ਉਹ ਭੱਜ ਕੇ ਉਹ ਕਿਤੇ ਸਿੱਧਾ ਨਾ ਨਿਕਲ ਜੇ। ਕੇ ਬਹਿਣ ਡਿਆ। ਲਓ ਜੀ, ਉਹ ਗੱਡੀ ਖੋਲੋ ਛੇਤੀ ਯਾਰ। ਰੁਕ ਜਾ, ਰੁਕ ਜਾ ਪੱਪੂ, ਰੁਕ ਜਾ। ਗੱਡੀ ਜੇ ਤਾਂ ਗੱਲ ਜਿੱਦਬਾਜੀ ਦੀ ਹੈ ਨਾ, ਫਿਰ ਧੱਕੇ ਵਾਲੀ, ਫਿਰ ਕੰਮ ਔਖਾ ਹੋਣਾ ਜੇ। ਮੈਂ ਪਹਿਲਾਂ ਕਹਿ ਦਿੰਦਾ, ਫਿਰ ਤੁਸੀਂ ਫਿਰ ਵਾਲਾ, ਇਹ ਚਾਰ ਸੰਸਥਾਵਾਂ ਦਾ ਤੁਸੀਂ ਇੱਕ ਬੰਦੇ ਦਾ ਵੀ ਪ੍ਰੂਫ ਕਰ ਦਿਓ, ਲਾ ਦਿਓ ਧੌਣ ਚੌਂਕ ਚ ਖਿਲਾਰ ਕੇ, ਜੇ ਸੀ ਵੀ ਕਰ ਜਾਂਗੇ ਨਾ। ਕਮੈਂਟ ਜਿਹੜਾ ਆ ਸੰਗਤ ਜੀ, ਇੱਕ ਮਰਿਆਦਾ ਦੇ ਵਿੱਚ ਰਹਿ ਕੇ ਕਰਿਓ ਜੀ। ਜੇ ਤੁਹਾਨੂੰ ਲੱਗਦਾ ਅਸੀਂ ਗਲਤ ਆ, ਤਾਂ ਸਾਡੇ ਪ੍ਰਤੀ ਵੀ ਤੁਸੀਂ ਸੁਝਾਅ ਦੇ ਸਕਦੇ ਹੋ। ਜੇ ਇਸ ਵੀਰ ਨੂੰ ਰੱਖਣ ਵਾਲੇ ਗਲਤ ਨੇ, ਉਹਨਾਂ ਦੇ ਪ੍ਰਤੀ ਵੀ ਤੁਸੀਂ ਆਪਦਾ ਸੁਝਾਅ, ਆਪਦਾ ਪੱਖ ਰੱਖਣਾ, ਪਰ ਇੱਕ ਮਰਿਆਦਾ ਦੇ ਵਿੱਚ। ਇਹ ਸਾਡੀ ਹੱਥ ਜੋੜ ਕੇ ਬੇਨਤੀ ਹੈ ਜੀ। ਅਸੀਂ ਕਿਹਾ ਤੁਸੀਂ ਮਾਰਿਆ? ਅਸੀਂ ਕਿਹਾ ਤੁਸੀਂ ਇਹਨੂੰ ਕੁੱਟਿਆ? ਨਹੀਂ ਨਾ। ਮੰਦਬੁੱਧੀ ਤੁਹਾਡੇ ਨਾਲ ਕਿਹੜਾ ਮਰਜ਼ੀ ਨਾਲ ਆਇਆ ਉਹ। ਤੁਸੀਂ ਕਹਿ ਦਿਓ ਅਸੀਂ ਇੱਕ ਦਿਨ ਨਹੀਂ ਕੰਮ ਕਰਾਇਆ, ਅਸੀਂ 20 ਸਾਲ ਦੀ ਮਿਹਨਤ ਦੇ ਦਿੰਦੇ ਹਾਂ। ਹੈਲੋ, ਖੋਲਣਾ ਗੇਟ, ਖੋਲੀਂ। आजा। बात सुन, क्या हाल है? और ठीक हो?
हाँ।
ठीक है?
हाँ।
रुक जा, घर में कौन कौन है?
हाँ।
ਭੈਣੇ, ਭੇਜਿਓ ਵੀਰ ਉਹਨਾਂ ਨੂੰ। ਬਾਹਰ ਹੀ ਸੱਦ ਲਓ, ਬਾਹਰ ਹੀ।
ठीक है। क्या नाम है?
वो बच्चा।
आजा, नाम क्या है?
ਆ ਜਾਓ।
ਹੋਰ ਵੀਰੇ, ਚੜ੍ਹਦੀ ਕਲਾ? Tera aasra society ਵੱਲਾ ਤੋਂ ਆਏ ਹਾਂ ਜੀ।
ਹਾਂਜੀ।
Tera aasra society ਪਿੰਡ ਵੱਲੇ ਤੋਂ ਆਏ ਆ।
ਅੱਛਾ।
ਇਹਦੇ ਬਾਰੇ ਇਤਲਾਹ ਮਿਲੀ ਸੀ। ਚਲੋ, ਬਹਿ ਕੇ ਕਰ ਲੈਂਦੇ ਵਿਚਾਰ ਆਪਾਂ। ਆ ਜਾ, ਆ ਜਾ ਜਤਿੰਦਰ, इधर आ। नाम क्या है तेरा? क्या है? पप्पू?
पप्पू नाम।
पप्पू। और पिताजी का नाम?
वो पप्पू।
ਸਾਰਿਆਂ ਨੂੰ ਮਿਲਣਾ ਨਾ। ठीक हो?
ठीक।
पप्पू, गांव कौन सा है?
पप्पू घर बेटा।
नहीं, पप्पू का गांव कौन सा है?
घर है, काम कर।
काम करते हो? और ठीक है, ठीक है, बैठो, बैठ जा। अच्छा, आपका गांव का नाम क्या है? गांव का नाम?
पप्पू नाम।
नहीं, तेरा नाम तो पप्पू है।
घर है।
तेरा नाम पप्पू है। और पप्पू का गांव कौन सा है?
वो है।
तेरा नाम पप्पू और गांव का नाम?
पप्पू।
नहीं, पप्पू तो तेरा नाम है, गांव का नाम? पापा का क्या नाम है?
पापा घर।
पापा का नाम?
घर है।
घर? पापा घर है? इधर कब से आए हो?
ये बात
काम करते हो? ठीक है।
और वो बाटी जला।
हाँ, वो काम करते हो, है ना? गोबर फेंकते हो?
वो नहीं, काम।
काम करते हो?
डंगर।
ਠੀਕ ਹੈ। ਸੋ ਸੰਗਤ ਜੀ, ਇਸ ਵੀਰ ਦੀਆਂ ਜਿਹੜੀਆਂ ਗੁਪਤ ਵੀਡੀਓ ਲਗਭਗ ਪਿਛਲੇ ਡੇਢ ਕੁ ਮਹੀਨੇ ਤੋਂ ਆ ਰਹੀਆਂ ਸੀ, ਤਾਂ ਉਹਦੇ ਵਿੱਚ ਕੀ ਹੁੰਦਾ ਕਿ ਅਸੀਂ ਵੈਰੀਫਾਈ ਵੀ ਕਰਨਾ ਹੁੰਦਾ ਆ ਕਿ ਕਈ ਵਾਰੀ ਕੀ ਹੁੰਦਾ, ਕਈ ਸ਼ਰਾਰਤੀ ਅਨਸਰ ਹੁੰਦੇ ਨੇ ਪਿੰਡਾਂ ਦੇ ਵਿੱਚ, ਉਹ ਆਪਦੀ ਨਿੱਜੀ ਵੈਰ ਵਿਰੋਧਤਾ ਹੁੰਦੀ ਆ ਜਾਂ ਨਿੱਜੀ ਕੋਈ ਲਾਗ ਡਾਟ ਦੇ ਚੱਕਰ ਦੇ ਵਿੱਚ। ਕਈ ਵਾਰੀ ਇੱਕ ਦੋ ਕੇਸ ਅਜਿਹੇ ਵੀ ਆਏ ਕਿ ਜਿਹੜੇ ਬੰਦੇ ਤਨਖਾਹ ਤੇ ਰੱਖੇ ਹੋਏ ਸੀ, ਪਰ ਜਦੋਂ ਵੈਰੀਫਾਈ ਕੀਤਾ ਉਹ ਤਨਖਾਹ ਤੇ ਨਿਕਲੇ। ਉਹਦੇ ਕਰਕੇ ਅਸੀਂ ਲਗਭਗ ਮਹੀਨਾ ਡੇਢ ਮਹੀਨਾ ਹੋ ਗਿਆ ਇਸ ਵੀਰ ਦੀਆਂ ਵੀਡੀਓ ਆਉਂਦਿਆਂ ਨੂੰ। ਤੇ ਇਹ ਦੇਖਣਾ ਪੈਂਦਾ ਵਾ ਕਿ ਵੱਖ-ਵੱਖ ਵੀਡੀਓ ਦੇ ਵਿੱਚ ਕਿ ਬੰਦਾ ਮੰਦਬੁੱਧੀ ਹੈ ਜਾਂ ਦਿਮਾਗੀ ਤੌਰ ਤੇ ਬਿਮਾਰ ਹੈ ਜਾਂ ਤਨਖਾਹ ਤੇ ਰਹਿ ਰਿਹਾ। ਪਰ ਇਹਦਾ ਪੱਕਾ ਸ਼ੋਰ ਹੈ ਕਿ ਇਹ ਜਿਹੜਾ ਹੈਗਾ ਮੰਦਬੁੱਧੀ ਆ, ਕਿਉਂਕਿ ਆਪਾਂ ਇਹ ਨਹੀਂ ਕਹਿ ਸਕਦੇ ਕਿ ਬਾਅਦ ਵਿੱਚ ਇਹ ਮੈਂਟਲੀ ਤੌਰ ਤੇ ਬਿਮਾਰ ਹੋਇਆ, ਕਿਉਂਕਿ ਜਿਹੜੀਆਂ ਹਰਕਤਾਂ, ਬਾਰ-ਬਾਰ ਹੱਥ ਮਿਲਾਉਣਾ, ਬਾਰ-ਬਾਰ ਗੱਲਾਂ ਕਰਨੀਆਂ ਜਾਂ ਇਹਨੂੰ ਆਪਦਾ ਨਾਮ, ਪਿਓ ਦਾ ਨਾਮ, ਕੋਈ ਚੀਜ਼ ਜਿਹੜੀ ਉਹ ਯਾਦ ਨਹੀਂ ਆ। ਸੋ ਇਸ ਵੀਡੀਓ ਦੇ ਮਾਧਿਅਮ ਦੇ ਰਾਹੀਂ ਆਪਾਂ ਇਹਦਾ ਜਿਹੜਾ ਘਰ ਆ ਉਹ ਵੀ ਲੱਭਾਂਗੇ। ਜਿਸ ਪਰਿਵਾਰ ਦੇ ਵਿੱਚ ਅਸੀਂ ਪਹੁੰਚੇ ਆ, ਇਹ ਵੀ ਸਾਡੇ ਆਪਣੇ ਆ, ਕਿਉਂਕਿ ਸਾਡਾ ਕੋਈ ਵੀ ਵੈਰ ਵਿਰੋਧ ਨਹੀਂ ਕਿਸੇ ਨਾਲ। ਸਾਡਾ ਇਹਨਾਂ ਲੋਕਾਂ ਨਾਲ ਪਿਆਰ ਜ਼ਰੂਰ ਹੈ, ਤਾਂ ਕਿ ਇਹਦਾ ਘਰ ਲੱਭ ਸਕੇ, ਕੋਈ ਵਿਛੜਿਆ ਪੁੱਤ ਮਿਲ ਸਕੇ ਮਾਂ ਨੂੰ, ਜਾਂ ਇਹ ਇੱਕ ਵਧੀਆ ਆਨੰਦ ਵਾਲੀ ਜ਼ਿੰਦਗੀ ਜੀਵੇ। ਕਿਉਂਕਿ ਦੇਖੋ, ਪ੍ਰਸ਼ਾਦਾ ਛਕਾਉਣਾ ਤੇ ਕੰਮ ਕਰਾਉਣਾ ਉਹ ਇੱਕ ਅਲੱਗ ਵਿਸ਼ਾ ਹੈ। ਚਲੋ ਇਹਨੂੰ ਪ੍ਰਸ਼ਾਦਾ ਮਿਲਦਾ ਆ, ਵਧੀਆ ਆ, ਕੋਈ ਚੱਕਰ ਨਹੀਂ। ਬਾਕੀ ਸਾਡੀ ਕੋਸ਼ਿਸ਼ ਹੁੰਦੀ ਹੈ ਕਿ ਇਦਾਂ ਦੇ ਜਿਹੜੇ ਬੰਧੂਆ ਮਜ਼ਦੂਰੀ ਨੂੰ ਲੈ ਕੇ ਜਿਹੜੇ ਅਸੀਂ ਪਿਛਲੇ ਕਾਫੀ ਲੰਮੇ ਸਮੇਂ ਤੋਂ ਲੱਗੇ ਹੋਏ ਆ, ਤੇ ਇੱਕ ਜਿਹੜਾ ਹੁੰਦਾ ਆ ਵੀ ਕੋਈ ਵੀ ਤਰੀਕੇ ਦੇ ਨਾਲ ਲੱਗੇ ਹੋਏ ਆ ਕਿ ਤਾਂ ਕਿ ਇਸ ਬੰਧੂਆ ਮਜ਼ਦੂਰੀ ਨੂੰ ਅਸੀਂ ਜਿਹੜਾ ਖਤਮ ਕਰ ਸਕੀਏ। ਕਿਉਂਕਿ ਇਸ ਵੀਰ ਦੇ ਜਿਹੜੇ ਕੱਪੜਿਆਂ ਦੇ ਹਾਲਾਤ, ਪੈਰਾਂ ਦੇ ਹਾਲਾਤ, ਉਹ ਸਾਰੇ ਵੀਰੇ ਨੂੰ ਕਹਾਂਗੇ ਚੰਗੀ ਤਰ੍ਹਾਂ ਦਿਖਾ ਦਿਓ, ਚਿਹਰੇ ਨੂੰ ਵੀ ਜ਼ਰੂਰ ਚੰਗੀ ਤਰ੍ਹਾਂ ਦਿਖਾ ਦਿਓ ਤਾਂ ਕਿ ਇਹ ਵੀਰ ਦਾ ਜਿਹੜਾ ਘਰ ਹੈ ਉਹ ਲੱਭ ਸਕੇ, ਕਿਉਂਕਿ ਚਿਹਰੇ ਤੋਂ ਵੀ ਪਹਿਚਾਣ ਆ ਸਕਦੀ ਆ।
ਸਰ, ਮੇਰੀ ਗੱਲ ਸੁਣੋ।
ਹਾਂਜੀ ਸਰ, ਆ ਜਾਓ, ਆ ਜਾਓ।
ਪਹਿਲੋਂ ਗੱਲ ਵੀ ਸੁਣ ਲਈ ਦੀ।
ਨਹੀਂ, ਨਹੀਂ, ਆਹ ਤੁਹਾਡੀ ਸੁਣਦੇ ਬਾਬਿਓ, ਤੁਹਾਡੀ ਸੁਣਾਂਗੇ ਬਾਬਿਓ, ਤੁਹਾਡੀ ਸਾਰੀ ਸੁਣਾਂਗੇ। ਉਹਦੇ ਨਾਲ ਕਰ ਲਈ, ਹੁਣ ਤੁਹਾਡੀ ਸੁਣਨੀ, ਆ ਜਾਓ, ਬੈਠੋ।
ਨਹੀਂ, ਨਹੀਂ, ਕਰ ਲਈ ਆ। ਇਹ ਵੀਡੀਓ ਆਪ ਹੀ ਬਣਾਉਣ ਡੇ ਕਿ ਪਾਉਣ ਡੇ ਕਿਤੇ?
ਨਹੀਂ, ਨਹੀਂ, ਇਹ ਵੀ ਗੈਲਰੀ ਚ ਆ ਜੀ, ਗੈਲਰੀ ਚ ਆ ਉਹ ਜੇ, ਠੀਕ ਨਹੀਂ। ਇਸ ਕਰਕੇ ਇਹ ਸਿਰਫ ਇਸ ਕਰਕੇ ਆ ਕਿ ਅਸੀਂ ਕਹੀਏ ਵੀ ਸਾਡੇ ਨਾਲ ਪਰਿਵਾਰ ਨੇ ਮਾੜੀ ਕੀਤੀ, ਜਾਂ ਤੁਸੀਂ ਕਹੋ ਕਿ ਯਾਰ ਇਹ ਸੁਸਾਇਟੀ ਵਾਲੇ ਹੀ ਇਹ ਸਾਡੇ ਨਾਲ ਮਾੜੀ ਕਰ ਗਏ। ਉਹ ਚੀਜ਼ ਨੂੰ ਲੈ ਕੇ ਜਿਹੜੀ ਹੁੰਦੀ ਆ, ਤਾਂ ਕਰਕੇ ਇਹ ਵੀਡੀਓ ਜ਼ਰੂਰੀ ਬਣ ਜਾਂਦੀ ਸਾਡੇ ਲਈ। ਠੀਕ ਹੈ ਜੀ। ਉਸ ਤੋਂ ਬਾਅਦ ਜਿਹੜੀਆਂ ਕੁਝ ਗੱਲਾਂ ਨੇ ਉਹ ਆਪਾਂ ਕਲੀਅਰ ਕਰ ਲਾਂਗੇ। ਬੈਠੋ ਤੁਸੀਂ, ਕੋਈ ਨਹੀਂ।
ਪਹਿਲਾਂ ਗੱਲ ਕਰੋ।
ਤੇ ਆਪਣੇ ਡਿਊਟੀ ਅਫਸਰ ਹੀ ਸਾਨੂੰ ਘੱਟ ਲਗਭਗ ਘੰਟਾ ਹੋ ਗਿਆ ਥਾਣੇ ਬੈਠਿਆਂ ਨੂੰ, ਉਹਨਾਂ ਨੇ ਵੀ ਇਹੋ ਕਿਹਾ ਕਿ ਕਿਵੇਂ ਕੰਮ ਕਰਦੇ ਤੁਸੀਂ। ਉਹਨਾਂ ਨੂੰ ਵੀ ਇਹੀ ਦੱਸਿਆ ਵੀ ਸਾਡੇ ਵੀ ਜਿਨ੍ਹਾਂ ਨੇ ਰੱਖਿਆ ਉਹਨਾਂ ਸਫਾਈਆਂ ਦੇਣੀਆਂ ਜੀ, ਹਨਾ। ਤੁਹਾਡੇ ਲਈ ਇਹ ਲੱਗਦਾ ਕਿ ਤੁਹਾਨੂੰ ਇਹ ਬਿਲਕੁਲ ਸੁਖੀ ਆ, ਮੰਨ ਲਿਆ, ਸਾਨੂੰ ਲੱਗਦਾ ਇਹ ਨਹੀਂ ਸੁਖੀ ਹੈਗਾ। ਠੀਕ ਹੈ। ਹੁਣ ਵੇਖੋ, ਆਪਣੇ, ਤੁਹਾਡੇ ਜਾਂ ਉਹਦੇ ਪੈਰਾਂ ਦਾ ਫਰਕ ਦੇਖ ਲਈਏ, ਉਹਦੇ ਸੌਣ ਦਾ ਕਿੱਥੇ ਜੁਗਾੜਮੈਂਟ ਹੈਗਾ ਆ, ਉਹਦੇ ਕੰਮ ਕਰਨ ਦਾ ਕੋਈ ਟਾਈਮ ਟੇਬਲ ਨਹੀਂ, ਕਿਉਂਕਿ ਉਹ ਦਿਮਾਗੀ ਠੀਕ ਨਹੀਂ, ਉਹਨੂੰ ਧੁੱਪ ਛਾਂ ਠੰਡ ਠੁੰਡ ਦਾ ਕੁਝ ਨਹੀਂ ਪਤਾ। ਅਸੀਂ ਤਾਂ ਆਪਣੇ ਜ਼ਿਮੀਂਦਾਰ ਭਰਾਵਾਂ ਨੂੰ ਇਹ ਵੀ ਕਹਿੰਦੇ ਆ ਕਿ ਜੇ ਰੱਖਿਆ ਕੋਈ ਟਾਈਮ ਟੇਬਲ ਬਣਾ ਲਓ। ਜਿਹੜੇ ਬੰਦੇ ਦਾ ਘਰ ਨਹੀਂ ਲੱਭਦਾ, ਚਲੋ ਠੀਕ ਆ, ਉਹ ਤੁਸੀਂ ਰੱਖਿਆ, ਉਹਨੂੰ ਵਧੀਆ ਮੰਜਾ ਪੀੜ੍ਹਾ, ਉਹਨੂੰ ਨਹੀਂ, ਮੈਂ ਤੁਹਾਡੇ ਨਾਲ ਇਹ ਨਹੀਂ ਕਹਿ ਰਿਹਾ ਕਿ ਤੁਸੀਂ ਮਾੜੇ ਹੋ। ਮੈਂ ਕਈਆਂ ਪਿੰਡਾਂ ਚੋਂ ਲਿਆਂਦੇ, ਤੁਸੀਂ ਵੇਖਿਆ ਹੀ ਆ।
ਕਈ ਬਹੁਤੀ ਮਾੜੀ ਆ।
ਤੁਹਾਡੇ ਚੱਕ ਸਿਕੰਦਰੋਂ ਚਾਰ ਲੈ ਕੇ ਗਏ ਹਾਂ। ਇੱਕ ਫੋਰਮੈਨ ਬੰਦਾ ਅੰਕਲ ਜੀ, ਜਿਹਨੂੰ ਆਪਣੇ ਘਰ ਦਾ ਫੋਨ ਨੰਬਰ ਵੀ ਯਾਦ ਸੀ ਤੇ ਉਹਨੂੰ ਕੰਮ ਕਰਾ ਕੇ ਰਾਤ ਨੂੰ ਚੁਬਾਰੇ 'ਚ ਤਾਰ ਦਿੰਦੇ। ਜਦੋਂ ਉਹਨੂੰ ਲੈ ਕੇ ਗਏ ਆ ਤਾਂ ਉਹਨੇ ਆਪਣਾ ਫੋਨ ਨੰਬਰ, ਸਾਡੀ ਮਾਂ ਭੱਜੀ ਆਈ।
ਹੁਣ ਲਾਗੇ ਬੰਨੇ ਆਪਾਂ ਪਿੰਡ ਦੇ ਨੂੰ ਸੱਦ ਲੈਂਦੇ ਆ, ਜੇ ਕੋਈ ਕਹਿ ਦੇ ਕਿ ਇਹਦਾ ਗਲਤ ਕੰਮ ਹੁੰਦਾ।
ਮੈਂ ਉਹੀ ਕਹਿ ਰਿਹਾ ਨਾ, ਹੁਣ ਸਾਰੇ ਇੱਕੋ ਜਿਹੇ ਤਾਂ ਹੈ ਨਾ, ਤਾਂ ਉਹਨਾਂ ਦੇ ਗੋਹਾ ਵੀ ਇੰਨਾ ਇੰਨਾ ਜੰਮਿਆ ਹੋਇਆ।
ਸਮਰ ਸਾਲਟਾ ਸਮਰ ਸਾਲਟਾ ਮਾਰਦਾ ਵਿੱਚ ਚੁਬਾਰੇ 'ਚ ਅੰਦਰ ਵਾੜ ਕੇ ਤੇ ਅੰਦਰ ਹੀ ਪੀਪਾ ਰੱਖ ਦਿੰਦੇ।
ਓਏ ਉਹ ਯਾਰ, ਸਾਨੂੰ ਨਹੀਂ ਜਾਣਦੇ ਇਹੋ ਜਿਹੀਆਂ ਗੱਲਾਂ। ਉਹ ਤਾਂ
ਉਹ ਸਾਨੂੰ ਭਾਜੀ ਪਤਾ, ਜਿਹੜਾ ਬੰਦਾ ਧੱਕਾ ਕਰਦਾ ਉਹਦੇ ਅੱਗੇ ਆਉਂਦਾ।
ਦੇਖੋ, ਇਹਦੇ ਸਾਡੇ ਨਾਲ ਕਹਿਣ ਤੇ ਜਾਂ ਕਿਸੇ ਦੇ, ਇੱਕ ਦਰਗਾਹ ਹੈਗੀ ਆ ਨਾ, ਆਪਾਂ ਹਮੇਸ਼ਾ ਹਰ ਵਾਰੀ ਕਹਿੰਦੇ ਆ।
ਜਾਣਦੇ ਨੇ, ਕੀ ਕਰੋਗੇ ਇਹਦਾ ਕਰਕੇ ਲੈ ਕੇ?
ਇਹਨੂੰ
ਇਹਦਾ ਕੋਈ ਘਰ ਘੁਰ ਲੱਭਾਂਗੇ, ਕੋਈ ਕੰਮ ਤੋਂ ਬਿਨਾਂ ਸੌਂਗਾ।
ਕਿੱਥੋਂ ਲੱਭੇਗਾ ਘਰ ਇਹਦਾ?
ਇਹਨੂੰ ਪਤਾ ਹੀ ਨਹੀਂ।
ਨਾ ਲੱਭੂ ਤੇ ਉੱਥੇ ਆਸ਼ਰਮ 'ਚ ਪਿਆ ਰਹੂ।
ਜਾ ਕੇ ਰਵਾ ਫਿਰ।
ਅੱਛਾ।
ਡੈਡੀ।
ਵੱਡੇ ਭਾਜੀ, ਪਤਾ ਕੀ ਪੈਂਦਾ, ਹੁਣ ਆਹ ਚੀਜ਼ ਸਾਨੂੰ ਹਮੇਸ਼ਾ ਹਰ ਪਿੰਡ ਦਾ ਸਤਿਕਾਰ ਰੱਖਣਾ ਪੈਂਦਾ। ਫਿਰ ਸਾਰੇ ਲੋਕ ਇਹੋ ਕਹਿੰਦੇ ਸਾਡੀ ਵੀਡੀਓ ਨਾ ਪਾਇਓ, ਤੇ ਜੇ ਵੀਡੀਓ ਤੋਂ ਆਪਾਂ ਨੂੰ ਹੈਗਾ ਤਾਂ ਆਪਾਂ ਵੀਡੀਓ ਤੋਂ ਪਹਿਲਾਂ ਹੀ ਕੰਮ ਸਾਂਭ ਲਈਏ।
ਨਹੀਂ, ਗੱਲ ਪਤਾ ਕੀ, ਗੱਲ ਵੀਡੀਓ ਦੀ ਨਹੀਂ ਹੈ, ਗੱਲ ਫਿਰ ਬੋਲਣ ਚ ਆਉਂਦੀ ਆ, ਸਾਰੇ ਵੀ ਅੱਗੇ ਆਪਾਂ ਸ਼ਦਾਈ ਹੋ ਗਈ ਆ, ਉਹ ਭਾਈ ਜੀ, ਉਹਦਾ ਕੋਈ ਫਾਇਦਾ ਨਹੀਂ।
ਭਾਜੀ, ਮੈਂ ਉਹੀ ਕਹਿ ਰਿਹਾ। ਜੇ ਇਹ ਵੀ ਮੰਨ ਲਓ, ਦੇਖੋ, ਗੱਲ ਤੁਹਾਡੀ ਬਹੁਤ ਵਧੀਆ ਲੱਗੀ ਸਾਨੂੰ।
ਤਰੀਕੇ ਨਾਲ ਬੜਾ ਸੋਹਣੇ ਲੱਗੀਦਾ ਗੱਲ ਕਰ।
ਹੁਣ ਸਾਹਿਬ ਨੇ ਹੁਣ ਸਾਨੂੰ ਕੀ ਪੁੱਛਿਆ, ਕਹਿੰਦਾ ਕਈ ਵਾਰੀ ਕੋਈ ਦਿੱਕਤ ਆਉਂਦੀ? ਮੈਂ ਕਿਹਾ ਸਰ, ਕਈ ਵਾਰੀ ਤਾਂ ਪਰਿਵਾਰ ਕਹਿੰਦਾ ਭਾਜੀ ਠੀਕ ਹੈ, ਆਏ ਆ, ਬੈਠੋ, ਚਾਹ ਪਾਣੀ ਪੀਏ, ਬੰਦਾ ਤੁਸੀਂ ਖੜਨਾ ਠੀਕ ਹੈ, ਓਕੇ ਆ, ਜੇ ਘਰ ਲੱਭੂਗਾ ਤੇ ਕੋਈ ਮਾਨ ਸਨਮਾਨ ਇਹਨਾਂ ਦਾ ਵਿਚਾਰੇ ਪਰਿਵਾਰ ਦਾ ਕਰ ਦਾਂਗੇ, ਠੀਕ ਹੈ। ਮੈਂ ਕਿਹਾ ਚੱਲ ਜਾਈਦਾ। ਮੈਂ ਕਿਹਾ ਕਈ ਵਾਰੀ ਅਗਾੜੀ ਕੋਈ ਮੂਡ ਮੱਤ ਮਿਲ ਜਾਂਦਾ, ਉਹ ਉਹਦੇ ਕੂਣ ਦਾ ਉਹਦਾ ਹੁੰਦਾ, ਉਹਨੂੰ ਹੁੰਦਾ ਵੀ ਖਰੇ ਵੀ ਮੈਂ ਚੰਗਾ ਹੀ ਕਰਨ ਡਿਆ। ਨਹੀਂ ਨਹੀਂ, ਉਹ ਅਗਲੇ ਦੀ ਗੱਲਬਾਤ ਆ, ਫਿਰ ਉਹਨੂੰ ਭੁਗਤਣੀ ਵੀ ਪੈਂਦੀ, ਕਿਉਂਕਿ ਜੇ ਕਹੀਏ ਨਾ ਆਪਾਂ ਪ੍ਰਸ਼ਾਸਨ ਦੀ ਨਿਗਾਹ ਦੇ ਵਿੱਚ ਤੇ ਗਲਤ ਹੈਗੇ ਹੀ ਹੈਗੇ ਆ, ਪਰਮਾਤਮਾ ਨੂੰ ਵੀ ਛੱਡੀਏ। ਬੰਧਵਾ ਮਜ਼ਦੂਰੀ ਐਕਟ ਜੇ ਬਣਿਆ ਨਾ ਅੰਕਲ ਜੀ, ਤਾਂ ਉਹ ਇਸੇ ਕੰਮ ਲਈ ਬਣਿਆ ਕਿ ਕੋਈ ਫ੍ਰੀ ਦੇ ਵਿੱਚ ਜਿਹੜਾ ਵਾ ਕੰਮ ਨਾ ਕਰਾ ਸਕੇ। ਉਹ ਤਾਂ ਹੋ ਗਿਆ ਕਿ ਚੰਗੇ ਭਲੇ ਬੰਦੇ ਲਈ, ਪਰ ਇਹਨਾਂ ਦਾ ਨਾਲ ਹੋ ਗਿਆ ਕਿ ਬੰਧਵਾ ਮਜ਼ਦੂਰੀ ਇੱਕ ਮੈਂਟਲ ਐਕਟ, ਕਿ ਬੰਦਾ ਮੈਂਟਲੀ ਵੀ ਠੀਕ ਨਹੀਂ। ਇਹੋ ਚੀਜ਼ ਅਸੀਂ ਹਰ ਪਿੰਡ ਦੇ ਵਿੱਚ ਸਮਝਾਉਂਦੇ ਫਿਰਨ ਡਏ ਆ ਵੀ ਚਲੋ ਠੀਕ ਆ, ਜਦੋਂ ਨਹੀਂ ਕਿਸੇ ਚੀਜ਼ ਦਾ ਆਪਾਂ ਨੂੰ ਪਤਾ ਜਾਂ ਨਹੀਂ ਸੀ ਹੈਗਾ ਤਾਂ ਉਦੋਂ ਬਥੇਰਿਆਂ ਕੋਲ ਸੀ। ਹੁਣ ਬਥੇਰੇ ਲੋਕ ਨੇ ਜਿਹੜੇ ਆਪ, ਹੁਣ ਪਰਸੋਂ ਬੰਦਾ ਆਪ ਛੱਡ ਕੇ ਗਏ ਆ।
ਲਿਜਾ ਨੂੰ ਲੈ ਜਾਓ ਬੇਸ਼ੱਕ ਜੋ ਤੁਹਾਡੀ ਮਰਜ਼ੀ ਦੀ ਗੱਲ ਆ, ਪਰ ਇਹਦਾ ਕਰੋਗੇ ਕੀ ਗੱਲ?
ਇਹਦਾ ਕਰਨਾ ਕੁਛ ਨਹੀਂ ਜੀ, ਇਹ ਸਵੇਰੇ ਉਹ ਜੇ ਨਹੀਂ ਘਰ ਲੱਭਦਾ ਨਾ, ਤਾਂ ਇਹ ਆ ਵੀ ਇਹਨੂੰ ਕੰਮ ਨਹੀਂ ਕਰਨਾ ਪਊਗਾ। ਇੱਕ ਇਹ ਵਧੀਆ ਮਤਲਬ ਕੀ ਹੈ, ਜਿੱਦਾਂ ਪ੍ਰਸ਼ਾਦਾ ਸਵੇਰੇ ਚਾਹ ਪੀ ਲਈ, ਪ੍ਰਸ਼ਾਦਾ ਛਕ ਲਿਆ ਤੇ ਬਿਸਤਰੇ ਲਾ ਕੇ ਤੇ ਸੌਂ ਗਿਆ ਕੂਲਰ ਅਗਾੜੀ, ਬਸ। ਜਾਂ ਆਸ਼ਰਮ 'ਚ ਸੇਵਾ ਕਰ ਲਈ, ਕੋਈ ਭਾਂਡਾ ਧੋ ਲਿਆ, ਉਹ ਤਾਂ ਸੇਵਾ ਆ। ਇਹ ਵੀ ਨਹੀਂ ਕਹਿੰਦੇ ਵੀ ਉੱਥੇ ਕਈ ਜਿਹੜੇ ਦਵਾਈ ਨਾਲ ਠੀਕ ਹੁੰਦੇ ਆ, ਉਹ ਕਰਦੇ ਵੀ ਆ ਸੇਵਾ ਸਾਡੇ ਨਾਲ।
ਘਰ ਵੀ ਲੱਭਦੇ ਆ।
ਘਰ ਵੀ ਲੱਭਦੇ। ਹੁਣ ਚੱਕ ਸਿਕੰਦਰੋਂ ਜੇ ਚਾਰ ਖੜੇ ਸੀ ਤੁਹਾਡੇ ਸਾਲ ਪਹਿਲਾਂ, ਉਹ ਤਿੰਨ ਬੰਦਿਆਂ ਦੇ ਘਰ ਪੈਰ ਤੇ ਲੱਭ ਗਏ, ਤਿੰਨਾਂ ਦਿਨਾਂ 'ਚ ਲੱਭ ਗਏ, ਤਾਂ ਪਰਿਵਾਰ ਲੈਣ ਵੀ ਆਏ। ਹੁਣ ਦੱਸਣ ਵਾਲਿਆਂ ਦਾ ਸੌਣਾ ਤੇ ਨਹੀਂ, ਉਹਦੇ ਡੰਗਰਾਂ ਵਾਲੇ ਬਰਾਂਡੇ 'ਚ ਹੀ ਆ। ਇਹ ਸੇਵਾ ਨਹੀਂ ਅੰਕਲ ਜੀ, ਮਹਾਰਾਜ ਨੂੰ ਵੀ ਆਪਾਂ ਜਾਣਦੇ
ਅਸੀਂ ਆਪ ਉੱਥੇ ਹੁੰਦੇ ਇੱਕ ਜਣਾ ਤੇ।
ਨਹੀਂ, ਨਹੀਂ।
ਨਹੀਂ, ਕਿਉਂ ਨਹੀਂ?
ਮਾਫੀ ਚਾਹੁੰਦੇ ਅਸੀਂ ਪਹਿਲਾਂ ਹੀ। ਕਿਹੜਾ ਬੰਦਾ ਉੱਥੇ ਇੰਨੀ ਗਰਮੀ ਦੇ ਵਿੱਚ ਡੰਗਰਾਂ ਦੇ ਭਰਾ ਡੰਗਰਾਂ ਥੱਲੇ ਸੌ? ਮਾਤਾ ਜੀ, ਸਾਡੇ ਆਉਂਦਾ ਉਹ ਠੀਕ ਹੈ, ਚਲੋ ਤੁਹਾਡੀ ਨਿਗਾਹ 'ਚ ਉਹ ਸੇਵਾ ਆ, ਸਾਡੀ ਨਿਗਾਹ 'ਚ ਨਹੀਂ ਸੇਵਾ। ਛਡਾ ਕੇ ਪੈਸੇ ਖਾਦੇ ਹੋਣ, ਲੁਧਿਆਣੇ ਵਾਲੀ ਸੰਸਥਾ, ਆਪਣਾ ਫਰਜ਼ ਸੁਸਾਇਟੀ ਪਟਿਆਲਾ ਤੇ ਹੁਸ਼ਿਆਰਪੁਰ ਮਨਜੋਤ ਗੜਦੀਵਾਲ ਵਾਲਾ, ਇਹ ਚਾਰ ਸੰਸਥਾਵਾਂ ਦਾ ਤੁਸੀਂ ਇੱਕ ਬੰਦੇ ਦਾ ਵੀ ਪ੍ਰੂਫ ਕਰ ਦਿਓ, ਲਾ ਦਿਓ ਧੌਣ ਚੌਂਕ ਚ ਖਿਲਾਰ ਕੇ, ਜੇ ਸੀ ਵੀ ਕਰ ਜਾਂਗੇ ਨਾ, ਤੁਸੀਂ ਕਹਿੰਦਾ ਲੁਧਿਆਣੇ ਵਾਲੇ, ਇਹ ਸੁਣੀਆਂ ਸੁਣਾਈਆਂ ਗੱਲਾਂ, ਲੁਧਿਆਣੇ ਵਾਲੇ ਵੀਰ ਨੇ ਜੇ ਬੰਦਾ 10,000 ਚ ਵੇਚਿਆ ਨਾ, ਤੁਸੀਂ ਪ੍ਰੂਫ ਕਰ ਦਿਓ, ਤੁਹਾਡੇ ਨਾਲ ਜਾ ਕੇ ਉਸ ਭਾਵੇਂ ਜਿੰਨਾ ਮਰਜ਼ੀ ਭਾਈ ਦੀ ਸੰਸਥਾ ਇੱਕ ਨੰਬਰ ਤੇ ਆ, ਅਸੀਂ ਉਹਨਾਂ ਵੱਲ ਵੇਖ ਕੇ ਸੇਵਾ ਸ਼ੁਰੂ ਕੀਤੀ ਆ। ਜੇ ਇੱਕ ਵੀ ਬੰਦਾ ਉਸ ਬੰਦੇ ਦੇ ਇਸ ਕੰਮ ਨੂੰ ਲੈ ਕੇ ਕਹਿ ਦੇ ਵੀ ਇਹਨੇ 10,000 ਚ ਬੰਦਾ ਦਿੱਤਾ, ਛਿੱਤਰ ਤੁਹਾਡਾ ਤੇ ਸਿਰ ਸਾਡਾ। ਹੋਰ ਦੱਸੋ, ਇਹ ਨਹੀਂ ਹੁੰਦਾ, ਇਹ ਸੁਣੀਆਂ ਸੁਣਾਈਆਂ। ਮੈਂ ਵੇਖੋ ਸਰਪੰਚ ਸਾਹਿਬ,
ਇਹ ਆ ਨਾ ਵੀ ਚਲੋ ਬੰਦਾ ਕੋਈ ਰੱਖਿਆ ਹੋਇਆ ਨਾ ਕੋਈ ਇਹੋ
ਨਹੀਂ, ਉਹ ਚਲੋ ਰੱਖਿਆ ਇਹਨਾਂ ਨੇ ਪਹਿਲਾਂ ਰੱਖ ਛੱਡਿਆ 20 ਸਾਲ ਤੋਂ।
ਇਹ ਵੀ ਬੜਾ ਸੇਵਾ ਵਾਲੀ ਗੱਲ।
ਦੇਖੋ ਸਰਪੰਚ ਸਾਹਿਬ, ਉਹਦੇ ਜੇ ਆਪਾਂ ਹਾਲਾਤਾਂ ਦੀ ਗੱਲ ਕਰੀਏ, ਸਾਨੂੰ ਉਹ ਨਹੀਂ ਸੇਵਾ ਲੱਗਦੀ, ਕੋਈ ਵੀਰ ਜੀ, ਤੁਹਾਨੂੰ ਲੱਗਦੀ ਆ, ਠੀਕ ਆ, ਓਕੇ ਆ। ਸਾਨੂੰ ਨਹੀਂ ਲੱਗਦੀ, ਤੁਹਾਨੂੰ ਲੱਗਦੀ ਆ। ਦੇਖੋ ਸਰਪੰਚ ਸਾਹਿਬ, ਕੁਛ ਨਹੀਂ ਕੀਤਾ। ਅਸੀਂ ਕਿਹਾ ਤੁਸੀਂ ਮਾਰਿਆ? ਅਸੀਂ ਕਿਹਾ ਤੁਸੀਂ ਇਹਨੂੰ ਕੁੱਟਿਆ? ਨਹੀਂ ਨਾ ਕਿਹਾ। ਜਿਹੜੀ ਚੀਜ਼ ਦੀ ਸਾਨੂੰ ਇੱਕ ਚੀਜ਼ ਸਾਹਮਣੇ ਦਿਖ ਰਹੀ, ਅਸੀਂ ਉਹਦੀ ਗੱਲ ਕਰਾਂਗੇ। ਹੁਣ ਜਿਨ੍ਹਾਂ ਨੇ ਸਾਨੂੰ ਦੱਸਿਆ, ਉਹ ਤਾਂ ਸਾਨੂੰ ਕਹਿੰਦੇ ਤੁਸੀਂ ਕੁੱਟਦੇ ਵੀ ਬੜਾ ਜੇ। ਅਸੀਂ ਚਲੋ ਨਾਂ ਨਹੀਂ ਲੈ ਸਕਦੇ। ਨਹੀਂ, ਨਹੀਂ, ਅਸੀਂ ਤੁਹਾਨੂੰ ਕਿਹਾ ਵੀ ਜਿਹਨੇ ਕੁੱਟਿਆ ਇਹਨੂੰ? ਨਹੀਂ ਨਾ। ਜੋ ਸਾਨੂੰ ਸਾਹਮਣੇ ਦਿਖਿਆ, ਅਸੀਂ ਉਹਦਾ ਜਵਾਬ ਦਿੰਦੇ ਆ ਕਿ ਜੇ ਸਾਡਾ ਮਾਂ ਕਹਿੰਦੀ ਵੀ ਇਹਦੇ ਮੈਂ ਕੱਪੜੇ ਫੜੇ ਆ, ਮੈਂ ਨਵਾਉਣ ਲੱਗੀ ਆ। ਮੈਂ ਕਿਹਾ ਮਾਤਾ ਕੱਪੜੇ ਦੇ ਦੇ ਵਿਚਾਰੇ ਦੇ ਕਿੰਨੇ ਦਿਨਾਂ ਦੇ ਪਾਏ ਹੋਏ ਆ। ਕਹਿੰਦੀ ਇਹਨੇ ਇਹੋ ਲਾਹ ਕੇ ਧੋ ਦੇਣੇ ਆ। ਕਿਉਂਕਿ ਇੱਕ ਇਹ ਬੰਦੇ ਨਾ, ਇਹ ਬੰਦੇ ਇਹਨਾਂ ਨੇ ਆਸ਼ਰਮ ਦੇ ਵਿੱਚ ਮੰਜਿਆਂ ਥੱਲੇ ਲੈਟਰਿੰਗ ਵੀ ਕਰ ਦਿੰਦੇ ਆ। ਇਹਨੂੰ ਜੇ ਅੰਦਰ ਸਵਾਉਣਗੇ ਤਾਂ ਇਹ ਉੱਥੇ ਗੰਦ ਪਾਊਗਾ, ਨਹੀਂ ਸਵਾ ਸਕਦੇ, ਤੁਹਾਡੀ ਮਜਬੂਰੀ ਆ। ਇਸ ਕਰਕੇ ਸਾਨੂੰ ਇਹਨੂੰ ਡੰਗਰਾਂ ਢਾਰੇ ਤੇ ਸਵਾਉਣਾ ਪੈਂਦਾ, ਕਿਉਂਕਿ ਉਹ
ਉਹ ਤਾਂ ਸਭ ਇਹ ਸਾਨੂੰ ਵੀ ਕੋਈ ਲੱਗਦਾ ਰੇੜੇ ਰੇੜੇ ਜਾਂਦੇ ਆ ਤੇ ਸਾਨੂੰ ਚਾਚਾ ਜੀ।
ਚਲੋ, ਆਪਾਂ ਕੀ ਲੈਣਾ, ਅਸੀਂ ਇਹਨੂੰ ਲੈ ਕੇ ਚੱਲੇ ਆ। ਤੁਸੀਂ ਆਪਣਾ ਜਦੋਂ ਮਰਜ਼ੀ ਆਣ ਕੇ ਤੇ ਉੱਥੇ ਜੇ ਪਰਿਵਾਰ ਮਿਲੂਗਾ ਤੁਹਾਨੂੰ ਦੱਸ ਦਾਂਗੇ। ਦੋ ਹੀ ਗੱਲਾਂ, ਜੇ ਪਰਿਵਾਰ ਮਿਲ ਗਿਆ, ਇਮਾਨਦਾਰੀ ਨਾਲ ਜੇ 20 ਸਾਲ ਕੰਮ ਕਰਾਇਆ, ਜੋ ਬਣਦਾ ਮਾਣ ਸਨਮਾਨ ਵਿਚਾਰੇ ਨੂੰ ਉਹਦੇ ਹੱਥ ਤੇ ਧਰ ਦਿਓ, ਕੋਈ ਤਿਲ ਫੁੱਲ ਭੇਟਾ।
ਮੰਗੇਗਾ ਨਾ ਪੈਸੇ ਸਾਡੇ ਕੋਲ, ਅਸੀਂ ਜ਼ਰੂਰ।
ਨਹੀਂ, ਠੀਕ ਆ, ਜੇ ਪਰਿਵਾਰ ਨਹੀਂ ਲੱਭਦਾ, ਦੇਖੋ ਦੋ ਗੱਲਾਂ ਆ, ਆਪਾਂ ਇੱਥੇ ਲੈਟਰ ਪੈਡ ਤੇ ਵੀ ਲਿਖ ਲੈਣੀਆਂ, ਜ਼ਿਆਦਾ ਉਹਨਾਂ ਸਾਹਬ ਨਾਲ ਵੀ ਰੇਟ ਤੇ ਜਾਣਾ। ਜੇ ਪਰਿਵਾਰ ਲੱਭ ਗਿਆ, ਤੁਸੀਂ 20 ਸਾਲਾਂ ਦੀ ਮਿਹਨਤ ਜੋ ਇਮਾਨਦਾਰੀ ਨਾਲ ਭਾਜੀ, ਜੋ ਤੁਹਾਨੂੰ ਗੁਰੂ ਸਾਹਿਬ ਨੂੰ, ਹਾਂ, ਹਾਂਜੀ, ਹਾਂਜੀ।
ਭਾਜੀ ਵੇਖੋ, ਕੰਮ ਕਿੰਨਾ ਕੁ ਕਰ ਸਕਦਾ?
ਨਹੀਂ, ਉਹ ਨਹੀਂ।
ਮੇਰੀ ਬੇਨਤੀ ਸੁਣੋ, ਜੇ ਥੋੜਾ ਬਹੁਤਾ ਸਾਡੇ ਨਾਲ ਕੋਈ ਪੱਠੇ ਦਾ ਥੋੜਾ ਕਰਾਉਂਦਾ ਹੋਊ, ਨੈਗੇਟਿਵ ਪੋਜ਼ਿਟਿਵ ਹੈ, ਮੈਂ ਇਹ ਨਹੀਂ ਕਹਿਣਾ ਕਿ ਅਸੀਂ ਲਾਂਗੇ। ਮੈਂ ਤਾਂ ਤੁਹਾਨੂੰ ਐਗਜ਼ਾਮਪਲ ਦੇਣ ਲੱਗਾ। ਇੰਨੇ ਚਿਰ ਦੀ ਸਾਂਭ ਸੰਭਾਲ ਦਾ ਸਾਨੂੰ ਕੀ ਬੰਦਾ ਜੀ?
ਤੇ ਤੁਸੀਂ ਭਾਜੀ ਪਹਿਲਾਂ ਸਾਂਭ ਸੰਭਾਲ ਤੋਂ ਪਹਿਲਾਂ ਸਾਨੂੰ
ਫੇਰ ਬਹਿਸ ਚ ਗੱਲ ਹੋਣੀ।
ਬਹਿਸ ਦੀ ਨਹੀਂ ਗੱਲ।
ਫੇਰ ਵੱਡੇ ਭਾਜੀ, ਵੱਡੇ ਭਾਜੀ ਆ ਜਾਣੀ ਜੇ। ਆਹ ਤਾਂ ਕਮਾਲ ਕਰਨ ਦੇ ਤੁਸੀਂ।
ਆਪਣੇ ਹੱਕ ਦੀ ਗੱਲ ਕਰਦੇ ਹੋ, ਤੁਸੀਂ ਆਪਣੇ ਹੱਕ ਦੀ ਗੱਲ ਕਰਦੇ ਹੋ ਨਾ।
ਹਾਂਜੀ, ਹਾਂਜੀ।
ਅਸੀਂ ਨਹੀਂ ਕਰ ਸਕਦੇ? ਅਧਿਕਾਰ ਸਾਡਾ ਹੈਗਾ ਨਾ।
ਤੁਸੀਂ ਕਹਿ ਦਿਓ ਅਸੀਂ ਇੱਕ ਦਿਨ ਨਹੀਂ ਕੰਮ ਕਰਾਇਆ, ਅਸੀਂ 20 ਸਾਲ ਦੀ ਮਿਹਨਤ ਦੇ ਦਿੰਦੇ ਹਾਂ।
ਕਿੰਨਾ ਕੁ ਕੰਮ ਕਰ ਸਕਦਾ ਵਿਚਾਰਾ?
ਭਾਜੀ, ਗੋਹਾ ਸੁੱਟਦੇ ਤੇ ਸਾਡੇ ਕੋਲ ਵੀਡੀਓ ਆ।
ਗੋਹਾ ਠੀਕ ਸੁੱਟ।
ਤੁਸੀਂ ਇੱਕ ਚੀਜ਼, ਪਾਪਾ ਜੀ, ਇੱਕ ਮਿੰਟ, ਇੱਕ ਚੀਜ਼ ਕਲੀਅਰ ਕਰ ਲਓ, ਇਹ ਵੀ ਆਪਾਂ ਕਲੀਅਰ ਕਰ ਲੈਂਦੇ ਆ। ਦੇਖੋ, ਇਹ ਵੀ ਸਰਪੰਚ ਸਾਹਿਬ, ਤੁਸੀਂ ਗੋਹਾ ਸੁੱਟਣ ਤੇ ਮੈਨੂੰ 20,000 ਚ ਬੰਦਾ ਵੀ ਲੱਭ ਦਿਓ ਪਿੰਡ ਚੋਂ, ਭਾਵੇਂ ਦਿਮਾਗੋਂ ਸਹੀ ਹੋਵੇ, ਭਾਵੇਂ ਉਹ ਬਿਹਾਰੀ ਹੋਵੇ, ਭਾਵੇਂ ਸਾਡਾ ਮਜ਼ਦੂਰ ਭਰਾ ਹੋਵੇ, 15-20 ਹਜ਼ਾਰ ਚ ਵੀ ਜੇ ਕੋਈ ਗੋਹਾ ਸੁੱਟਦਾ ਨਾ, ਤਾਂ ਮੈਂ ਦੇਣਦਾਰ। ਹਾਂਜੀ, ਕੋਈ ਨਹੀਂ ਰਹਿੰਦਾ।
ਭਾਜੀ। ਭਾ ਝੂਠਾ ਪੈ ਜਾਣਾ ਤੂੰ। 2000 ਚ ਗੋਹਾ ਸੁੱਟਦੀਆਂ ਬੀਬੀਆਂ।
ਚਾਚੇ
ਹੱਦ ਕਰਦੇ ਆ ਯਾਰ ਤੂੰ। ਆ ਪੁੱਛੋ ਸਰਪੰਚ ਸਾਹਿਬ।
ਜ਼ਿਆਦਾਤਰ ਇਹ ਬੰਦੇ ਕਿਉਂ ਆਪਾਂ ਰੱਖ ਰਹੇ ਆ? ਕਿਉਂਕਿ
ਚੱਲ ਠੀਕ ਹੈ, ਕਿੰਨਾ ਗੋਹਾ ਤੇਰੇ ਸਾਡੇ ਡੰਗਰਾਂ ਦਾ?
ਨਹੀਂ ਸੁੱਟਦਾ ਕੋਈ।
ਸਾਡੇ ਜਿੰਨੇ ਡੰਗਰਾਂ ਦਾ, ਜਿੰਨੇ ਸਾਡੇ ਡੰਗਰ ਆ, ਓਨਾ ਗੋਹਾ ਸੁੱਟਣ ਦਾ ਤੈਨੂੰ ਲੱਭ ਕੇ ਨਾ ਮੈਂ।
ਚਲੋ ਛੱਡੋ ਖਹਿੜਾ। ਹਾਂ, ਚਲੋ ਭਾਜੀ, ਛੱਡੋ ਖਹਿੜਾ, ਜਾਂ ਤੇਜੀ ਗੱਡੀ 'ਚ ਉਹ ਫਾਈਲ ਪਈ ਹੋਣੀ ਹੈ। ਛੱਡੋ ਖਹਿੜਾ। ਤੁਹਾਡੇ ਕੋਲ 100 ਜਵਾਬ ਹੈ, ਸਾਡੇ ਕੋਲ 100 ਜਵਾਬ ਆ। ਉਹਦੇ ਨਾਲ ਬਹਿਸ ਬਸਾਈਏ ਤੇ ਚਾਬੀ ਵਿੱਚੇ ਹੋਣੀ ਸੱਚ, ਗੱਡੀ ਦੇ ਵਿੱਚ ਹੀ। ਨਹੀਂ, ਨਹੀਂ, ਉਹ ਮਾੜਾ ਜਿਹਾ ਕਾਗਜ਼ ਲੈਣ ਚੱਲਿਆ।
ਲੈਟਰ ਪੈਡ ਲਿਆ ਜਾ।
ਉਹ ਜਾਣਾ ਤੂੰ ਨਾਲ?
ਭਾਜੀ, ਉਹਦੀ ਥੋੜ੍ਹੀ ਮੰਨਣੀ ਅਸੀਂ। ਉਹ ਤਾਂ ਮੰਦਬੁੱਧੀ, ਤੁਹਾਡੇ ਨਾਲ ਕਿਹੜਾ ਮਰਜ਼ੀ ਨਾਲ ਆਇਆ ਉਹ।
20 ਸਾਲ ਹੋ ਗਏ ਆ, 20 ਸਾਲ।
ਤੁਹਾਡੇ ਨਾਲ ਮਰਜ਼ੀ ਨਾਲ ਥੋੜ੍ਹੀ ਆਇਆ ਉਹ।
ਕੋਈ ਬੱਚਾ ਗਵਾਚਾ ਹੋਵੇ, ਆਪਾਂ ਥਾਣੇ ਰਿਪੋਰਟ ਕਰਾਉਣੀ ਆ।
पप्पू, चल आ घूमने चलें यार, चलें घूमने?
ਬਾਬਾ।
ਜੇ ਉਹਨੇ ਜਾਣਾ ਨਾ, ਤੇ ਫਿਰ
ਨਹੀਂ, ਇਹ ਨਹੀਂ ਫਿਰ ਹੋਣਾ ਵੀਰ ਜੀ, ਇਹ ਫਿਰ ਜ਼ਬਰਦਸਤੀ ਤੁਸੀਂ ਆਪ ਗੱਡੀ 'ਚ ਬਹਾ ਦਿਓ।
ਜ਼ਬਰਦਸਤੀ ਤੇ ਖੜਨੀ ਨਹੀਂ। ਨਹੀਂ, ਜੋ ਮੈਂ ਦਿਮਾਗ ਕੰਮ ਕਰਨ
ਤੁਸੀਂ ਇੱਕ ਮਿੰਟ, ਹੁਣ ਨਾ, ਹੁਣ ਸਾਡੀ ਕਹਾਣੀ ਖਤਮ ਆ। ਤੁਹਾਡੇ ਕੋਲ, ਇਹਨਾਂ ਕੋਲ ਅਥਾਰਟੀ ਹੈਗੀ ਅੰਕਲ ਜੀ, ਇਹਨਾਂ ਨੂੰ ਬੰਦਾ ਦੇ ਦਿਓ, ਸਾਡੀ ਕਹਾਣੀ ਖਤਮ, ਉਧਰ ਸ਼ੁਰੂ ਕਰ ਲਓ ਯਾਰ, ਛੱਡੋ ਖਹਿੜਾ। ਤੁਸੀਂ ਜੇ ਤੁਹਾਡੇ ਕੋਲ ਅਥਾਰਟੀ ਹੈਗੀ ਰੱਖ ਲਓ, ਸਾਡੇ ਕੋਲ ਤਾਂ ਖੜਨ ਦੀ ਹੈਗੀ ਆ। ਸਰਪੰਚ ਸਾਹਿਬ, ਤੁਸੀਂ ਜ਼ਿੰਮੇਵਾਰ ਹੋ, ਸਾਡੇ ਕੋਲ ਕਾਨੂੰਨੀ ਪ੍ਰਕਿਰਿਆ 'ਚ ਇਹਨੂੰ ਖੜਨ ਦੀ ਅਥਾਰਟੀ ਹੈਗੀ ਆ, ਜੇ ਇਹਨਾਂ ਕੋਲ ਰੱਖਣ ਦੀ ਹੈਗੀ ਰੱਖ ਲੈਣ ਯਾਰ। ਵੱਡੇ ਭਾਜੀ, ਵੇਖੋ, ਜੇ ਤਾਂ ਗੱਲ ਜਿੱਦਬਾਜੀ ਦੀ ਹੈ ਨਾ, ਫਿਰ ਧੱਕੇ ਵਾਲੀ, ਫਿਰ ਕੰਮ ਔਖਾ ਹੋਣਾ ਜੇ। ਮੈਂ ਪਹਿਲਾਂ ਕਹਿ ਦਿੰਦਾ, ਫਿਰ ਤੁਸੀਂ, ਫਿਰ ਠੀਕ ਆ, ਫਿਰ ਸੰਗਤ ਨਿਬੇੜਾ ਕਰ ਲੂਗੀ ਫਿਰ, ਜਾਂ ਪ੍ਰਸ਼ਾਸਨ ਨਿਬੇੜਾ ਕਰ ਲੂਗਾ। ਫਿਰ ਪ੍ਰਸ਼ਾਸਨ ਬੈਠਾ ਆ ਫਿਰ, ਇਹਦੇ ਨਾਲੋਂ ਚੰਗਾ ਨਹੀਂ ਕਿ ਜੇ ਆਪਾਂ ਇੰਨੇ ਸਾਲ, 20 ਸਾਲ ਕੰਮ ਕਰਾ ਲਿਆ ਤੇ ਹੁਣ ਆਪਾਂ ਛੱਡੀਏ ਖਹਿੜਾ?
ਛੱਡੀਏ ਖਹਿੜਾ।
ਗੱਲ ਖਤਮ। ਸਿੱਖਿਆ ਹੀ ਨਹੀਂ, ਮੈਂ ਕਿਉਂ ਲਾਊਂ ਐਕਸ਼ਨ?
ਚਲੋ ਠੀਕ ਹੈ, ਉਹਨੇ ਹੁਣ ਕਹਿ ਹੀ ਦਿੱਤਾ ਲੈ ਜਾਣਾ ਮੈਂ।
ਨਹੀਂ, ਨਹੀਂ, ਮੈਂ ਉਹੀ ਕਹਿੰਦਾ ਨਾ, ਉਸ ਕਰਕੇ ਲੋਕ ਸੁਣੀਆਂ ਸੁਣਾਈਆਂ ਗੱਲਾਂ, ਜਦੋਂ ਅਸੀਂ ਪਿੰਡਾਂ 'ਚੋਂ ਜਾਂਦੇ ਆ ਨਾ, ਸਾਡੇ ਉਧਰ ਏਰੀਏ ਤੇ ਬੱਚੀ ਵਿੰਡ ਜਾਂਦੇ ਆ ਨਾ, ਲੈ ਕੇ ਆਉਂਦੇ ਆ ਨਾ, ਬੜੇ ਲੋਕ ਕਹਿੰਦੇ ਆ ਵੀ ਇਹ ਹੈ ਵੀ ਪੈਸੇ ਖਾਂਦਾ। ਜਦੋਂ ਆਣ ਕੇ ਕੋਈ ਸਾਬਤ ਕਰੂਗਾ, ਉਦੋਂ ਦੇਖਾਂਗੇ ਨਾ, ਜਿਹਦੇ ਵਿੱਚ ਲਿਖਤਾ ਬਿਨਾਂ ਕਿਸੇ ਲੈਣ ਦੇਣ ਤੋਂ। ਤੁਸੀਂ ਕੱਲ੍ਹ ਨੂੰ ਕਹਿ ਦੋ ਜਾ ਕੇ ਵੀ ਸੁਸਾਇਟੀ ਵਾਲੇ 50,000 ਰੁਪਈਆ ਲੈ ਗਏ ਆ, ਆਹ ਮੋਹਤਬਰ ਇੰਨੇ ਬੰਦੇ ਆ, ਕਿਉਂ ਬਣ ਡਈ ਆ ਇਹ? ਇਹ ਨਹੀਂ ਹੁੰਦਾ। ਇਲਜ਼ਾਮ ਵੇਖੋ ਤੁਹਾਡੇ ਤੇ, ਜਿਨ੍ਹਾਂ ਨੇ ਸਾਨੂੰ ਦੱਸਿਆ ਨਾ, ਅਸੀਂ ਧੰਨਵਾਦ ਉਹਨਾਂ ਦਾ ਜਿਨ੍ਹਾਂ ਦੱਸਿਆ, ਅਸੀਂ ਉਹਨਾਂ ਦਾ ਨਾਂ ਨਹੀਂ ਲੈ, ਮੇਰੀ ਬਣਾ ਦਿਓ ਗੱਡੀ, ਅਸੀਂ ਉਹਨਾਂ ਦਾ ਨਾਂ ਨਹੀਂ ਲੈ ਸਕਦੇ, ਪਰ ਦੱਸਣ ਵਾਲੇ ਤੇ ਇਹ ਵੀ ਕਹਿੰਦੇ ਤੁਸੀਂ ਕੁੱਟਮਾਰ ਕਰਦੇ ਹੋ। ਤੁਸੀਂ ਅੰਕਲ ਜੀ, ਇਹਨਾਂ ਨੇ ਕਹਿਣਾ ਲੁਧਿਆਣੇ ਵਾਲਾ ਪੈਸੇ ਖਾਂਦਾ, ਮੈਂ ਕਹਿੰਦਾ ਤੁਸੀਂ ਕੁੱਟਮਾਰ ਬੜੀ ਕਰਦੇ ਹੋ। ਕੀ ਹੈ, ਵੇਖਿਆ ਕਦੀ?
ਚਲੋ।
ਜਦੋਂ ਦੇਖਿਆ ਨਹੀਂ। ਹਾਂ, ਜਿਹਦੀ ਵੀਡੀਓ ਕੁੱਟਮਾਰ ਦੀ ਵੀ ਸਾਡੇ ਕੋਲ ਕਈਆਂ ਪਿੰਡਾਂ 'ਚ ਆਉਂਦੀ ਆ, ਉਹ ਨਾਲ ਲਾਈ ਦੀ ਆ ਕਿ ਸੰਗਤ ਇਹ ਨਾ ਕਵੇ।
ਜਿੱਦਾਂ ਤੁਸੀਂ ਕਹਿੰਦੇ ਆ ਨਾ ਲੁਧਿਆਣੇ ਵਾਲੇ ਬੰਦੇ ਦਾ, ਮਤਲਬ ਜੇ ਤੁਸੀਂ ਸਾਬਤ ਕਰ ਦਿਓ ਵੀ ਉਹ ਲੈਂਦਾ, ਇੱਧਰ ਹੁਣ ਮੇਰੀ ਵੀ ਵੀਡੀਓ ਬਣਾ ਆਉਣੀ ਚਾਹੀਦੀ ਵਿੱਚ, ਤੁਸੀਂ ਸਾਬਤ ਕਰ ਦਿਓ ਅਸੀਂ ਇਹਨੂੰ ਕੁੱਟਿਆ ਮਾਰਿਆ ਜਾਂ ਤੇ ਕੋਈ ਤਸ਼ੱਦਦ ਕੀਤਾ, ਉਹ ਚੌਂਕ 'ਚ ਖੜਾ ਕੇ ਸਿਰ ਲਾ ਕੇ ਤੇ ਮੇਰਾ।
ਹਾਂ ਹਾਂ ਬਣਾ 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 ਆਊ ਆਊਗੀ। ਮੈਂ ਤੇ ਕਹਿਣ ਡਿਆ ਵੀ ਮੈਂ ਤੇ ਕਹਿੰਦਾ ਨਹੀਂ
ਹਾਂ
ਭਾਜੀ, ਮੈਂ ਤੇ 10 ਵਾਰੀ ਇਹ ਗੱਲ ਕਲੀਅਰ ਕਰਤੀ ਕਿ ਲੋਕ ਕਹਿੰਦੇ ਤੁਸੀਂ ਕੁੱਟਦੇ ਹੋ, ਅਸੀਂ ਵੇਖਿਆ ਨਹੀਂ, ਅਸੀਂ ਨਹੀਂ ਕਵਾਂਗੇ।
ਤੁਸੀਂ ਆ ਤਾਂ
ਸਰਪੰਚ ਸਾਹਿਬ ਦੇਖੋ, ਗੁੱਸਾ ਨਾ ਕਰਿਓ ਸਰ, ਪਿੰਡਾਂ ਦੇ ਸਾਰੇ ਸਰਪੰਚ ਨਹੀਂ ਸਹੀ, ਸਾਰੀਆਂ ਸੁਸਾਇਟੀਆਂ ਨਹੀਂ ਸਹੀ, ਜਿੰਨੇ ਇੱਥੇ ਬੰਦੇ ਖੜੇ ਸਾਰੇ ਨਹੀਂ ਸਹੀ, ਪਰ ਜਿੰਨੀ ਦੇਰ ਕਿਸੇ ਦੀ ਚੀਜ਼ ਸਾਬਤ ਨਹੀਂ ਨਾ ਹੁੰਦੀ ਆਪਾਂ ਬੋਲਦੇ ਹੀ ਨਹੀਂ, ਗੱਲ ਖਤਮ।
ਨਹੀਂ ਨਹੀਂ ਸਾਰੇ ਹਰ
ਜੇ ਇਹਦੀ ਕੁੱਟਮਾਰ ਦੀ ਵੀਡੀਓ ਆਈ ਹੁੰਦੀ ਅਸੀਂ ਤੁਹਾਨੂੰ ਰੋਬ ਨਾ ਕਹਿਣਾ ਕਿ ਆਹ ਦੇਖ।
ਚਲੋ ਵੇੜੋ ਯਾਰ, 100 ਰੁਪਇਆ।
ਬਸ ਛੱਡੋ ਖੜਾ ਆ, ਕਰੋ ਸਾਈਨ।
ਸਰਪੰਚ ਸਾਹਿਬ ਨੂੰ ਦਿਓ
ਹੈ ਬੱਬੂ
ਇਹ ਉਹਦੇ ਦਿਮਾਗ ਤੇ ਫਾਲਟ ਪੈ ਗਿਆ, ਲੁਧਿਆਣੇ 'ਚ ਨੌਕਰੀ ਕਰਦਾ 20,000 ਦੀ, ਗੁੱਜਰਾਂ ਨੇ ਘੇਰ ਕੇ ਉਹਨੂੰ ਬਣਾਤਾ।
ਆ ਦੇ ਲੈਟਰ
ਭਾਜੀ, ਆਹ ਲਿਖਿਆ ਹੋਇਆ, ਸਾਰਾ ਕੁਝ ਲਿਖਿਆ ਆ।
ਇਹ ਹੋਈ ਲੈਣ ਗਏ
ਵੀਰੇ ਕਰਿਓ ਸਾਈਨ ਤੁਸੀਂ,
ਡੇਟ ਪਾ ਦੇ ਆਪਣੀ
ਨਿਕਲਿਆ, ਤੁਸੀਂ ਹਿਸਾਬ ਲਾ ਲਓ ਵੀ 12 ਵਜੇ ਉਹਦੇ ਘਰ ਆ ਗਿਆ, ਹਿਸਾਬ ਕਰਿਓ ਉੱਥੋਂ ਪਾਇਆ ਚੌਕੀ ਤੋਂ 10 ਵਜੇ ਉਹਦੇ ਘਰ ਦੇ ਦਰਵਾਜ਼ੇ ਉਹ ਸਾਰੀ ਦਿਹਾੜੀ ਕੰਮ ਕਰਕੇ ਅੰਦਰ ਵਾੜ ਕਰਦੇ, ਉਹ ਬੰਦੇ ਦਾ ਪਤਾ ਹੀ ਨਹੀਂ ਵੀ ਇਹ ਇਹਨਾਂ ਨੇ ਰੱਖਿਆ।
ਇਹ ਪਾ ਦਿੰਦੇ, ਪਾ ਦਿੰਦੇ ਆ ਵੀਰੇ ਕਰੀ। ਨਹੀਂ ਕਰਾ ਲੈਂਦੇ, ਦੋ ਚੋਂ ਹੋਰ ਬੰਦਿਆਂ ਦੇ ਕਰਾ ਲੈਂਦੇ, ਕੋਈ ਗੱਲ ਨਹੀਂ, ਕਾਹਲੇ ਕੋ ਪੈਂਦੇ। ਸੋ ਸੰਗਤ ਜੀ, ਜਿਵੇਂ ਇੱਕ ਅਸੀਂ ਬੇਨਤੀ ਕਰਦੇ ਹਾਂ, ਇੱਕ ਅਸੀਂ ਹੱਥ ਜੋੜ ਕੇ ਬੇਨਤੀ ਕਰਦੇ ਹਾਂ ਜੀ ਕਿ ਤੁਸੀਂ ਆਪ ਦਾ ਸੁਝਾਅ ਕਮੈਂਟ ਦੇ ਪ੍ਰਤੀ ਤੁਸੀਂ ਆਪ ਦਾ ਪੱਖ ਰੱਖਣਾ ਤਾਂ ਇੱਕ ਮਰਿਆਦਾ ਦੇ ਵਿੱਚ ਰੱਖਿਓ। ਸਾਡੇ ਪ੍ਰਤੀ ਵੀ ਤੁਸੀਂ ਕੋਈ ਵੀ ਸਾਡੇ ਪ੍ਰਤੀ ਵੀ ਤੁਸੀਂ ਕੁਝ ਵੀ ਬੋਲ ਸਕਦੇ ਹੋ, ਪਰ ਇੱਕ ਮਰਿਆਦਾ ਦੇ ਵਿੱਚ ਰਹਿ ਕੇ। ਜਿਨ੍ਹਾਂ ਨੇ ਇਹਨੂੰ ਰੱਖਿਆ ਉਹਨਾਂ ਦੇ ਪ੍ਰਤੀ ਵੀ ਤੁਸੀਂ ਇੱਕ ਮਰਿਆਦਾ 'ਚ ਰਹਿ ਕੇ ਕਮੈਂਟ ਕਰਨਾ ਹੈ, ਇਹ ਸਾਡੀ ਹੱਥ ਜੋੜ ਕੇ ਬੇਨਤੀ ਹੈ ਜੀ।
ਤੇ ਬਾਬਾ ਅਸੀਂ ਇਹਦਾ ਨਾਂ ਨਹੀਂ ਜਾਣਦੇ, ਇਹਦਾ ਨਾਂ ਅਸੀਂ ਬਾਬਾ ਰੱਖਿਆ ਹੈਗਾ ਕਿਉਂਕਿ ਸਾਨੂੰ ਸਾਰਿਆਂ ਨੂੰ ਬਾਬਾ ਆਂਦਾ ਸੀ, ਅਸੀਂ ਵੀ ਇਹਨੂੰ ਬਾਬਾ ਆਂਦੇ ਸੀ। ਪਿਛਲੇ ਕਾਫੀ ਸਮੇਂ ਤੋਂ ਸਾਡੇ ਕੋਲ ਰਹਿਣ ਡਿਆ ਸੀਗਾ, ਬਿਲਕੁਲ ਸਹੀ ਸਲਾਮਤ ਹਾਲਤ ਵਿੱਚ, ਕੋਈ ਇਹਦੇ ਨਾਲ ਜੇ ਕੋਈ ਕੁੱਟਮਾਰ ਕੀਤੀ ਹੈ ਕਿ ਭਾਈ ਅਸੀਂ ਜਾਂ ਕਿਸੇ ਨੇ ਤੁਹਾਨੂੰ ਕੋਈ।
ਕੋਈ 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 ਕੁੱਟਮਾਰ ਨਹੀਂ ਹੋਈ ਜੀ।
ਹਾਂਜੀ, ਤੇ ਇਹ ਹੈਪੀ ਭਾਜੀ ਆਏ ਨੇ ਹਰਪ੍ਰੀਤ ਸਿੰਘ ਜੀ ਬੱਲੇ ਤੋਂ, Tera aasra society ਤੋਂ, ਤੇ ਇਹ ਲੈ ਕੇ ਚੱਲੇ ਆ। ਤੁਹਾਡਾ ਕੁਝ ਇਹਦੇ ਬਾਰੇ ਕਹਿਣਾ ਤੇ ਦੱਸ ਦਿਓ ਤੁਸੀਂ।
ਮੇਰਾ ਇਹੀ ਹੈ ਵੀ ਜੀ ਕਿ ਪਹਿਲਾਂ ਤਾਂ ਅਸੀਂ ਪਰਿਵਾਰ ਦਾ ਧੰਨਵਾਦ ਕਰਦੇ ਹਾਂ ਕਿ ਕੋਈ ਵੀ ਆਪਸੀ ਵਿਵਾਦ ਨਹੀਂ, ਕੋਈ ਵੀ ਉਹ ਗੱਲ ਨਹੀਂ, ਕਿਉਂਕਿ ਇਹਨਾਂ ਕੋਲ ਪਿਛਲੇ ਕਰੀਬ 20 ਸਾਲਾਂ ਤੋਂ ਇਹ ਵੀਰ ਰਹਿ ਰਿਹਾ ਆ। ਇਹਨਾਂ ਦੇ ਅਕੋਰਡਿੰਗ ਠੀਕ ਹੈ ਜੀ, ਇਹਨਾਂ ਨੇ ਇਹਦੀ ਸੇਵਾ ਪਾਣੀ, ਪ੍ਰਸ਼ਾਦਾ ਪਾਣੀ, ਬਿਮਾਰ ਹੋ ਗਿਆ, ਦਵਾਈ ਦਾਰੂ ਪੂਰੀ ਜਿੱਦਾਂ ਜੋ ਲੱਗਦਾ ਸਾਂਭ ਸੰਭਾਲ ਕਰਦੇ ਰਹੇ ਆ। 20 ਸਾਲ ਇਹਨੇ ਕੱਟੇ ਆ ਇੱਥੇ, ਪਿਆਰ ਮੁਹੱਬਤ ਵੀ ਪੈ ਜਾਂਦਾ। ਪਰ ਇਸ ਵੀਰ ਦੀਆਂ ਜਿਵੇਂ ਸਾਨੂੰ ਵੀਡੀਓ ਆਈਆਂ, ਉਹਦੇ ਬਿਹਾਫ ਤੇ ਅਸੀਂ ਸਰਚ ਕਰਕੇ ਤੇ ਅੱਜ ਇਸ ਵੀਰ ਨੂੰ ਨਾਲ ਲੈ ਕੇ ਚੱਲੇ ਆ ਪਰਿਵਾਰ ਦੀ ਸਹਿਮਤੀ ਦੇ ਨਾਲ। ਕੋਈ ਵੀ ਪੈਸੇ ਦਾ ਲੈਣ ਦੇਣ ਨਹੀਂ ਹੋਇਆ, ਕੁਛ ਵੀ ਇਹਦੀ ਮਿਹਨਤ ਨੂੰ ਲੈ ਕੇ ਤੈਅ ਨਹੀਂ ਹੋਇਆ, ਨਾ ਹੀ ਅਸੀਂ ਕੀਤਾ ਆ। ਤੇ ਇਹ ਸਾਡੇ ਕੋਲ ਰਹੂਗਾ, ਜਦੋਂ ਮਰਜ਼ੀ ਆਣ ਕੇ ਇਹਨੂੰ ਮਿਲ ਸਕਦੇ ਨੇ। ਆਉਣ ਵਾਲੇ ਸਮੇਂ ਦੇ ਵਿੱਚ ਜੇ ਇਹਦਾ ਪਰਿਵਾਰ ਨਹੀਂ ਮਿਲਦਾ ਤਾਂ ਇਹ ਆਸ਼ਰਮ 'ਚ ਰਹੂਗਾ। ਜੇ ਪਰਿਵਾਰ ਮਿਲ ਜਾਂਦਾ, ਉਹਦੀ ਪੂਰੀ ਵੈਰੀਫਾਈ ਸਰਚ ਕਰਕੇ, ਹਰ ਇੱਕ ਡਾਕੂਮੈਂਟ ਚੈੱਕ ਕਰਕੇ, ਜਿਵੇਂ ਪੱਕਾ ਸ਼ੋਰ ਹੋ ਜਾਏ ਕਿ ਹਾਂ ਬੱਚਾ ਉਹਨਾਂ ਦਾ ਆ, ਫਿਰ ਪਰਿਵਾਰ ਨੂੰ ਦਿੱਤਾ ਜਾਊਗਾ। ਉਹ ਬਣਦੀ ਜਿਹੜੀ ਹੈਗੀ ਆ ਪਿਆਰ ਤੇ ਸਤਿਕਾਰ ਦੇ ਨਾਲ ਜੋ ਇਹਨੂੰ ਦੇ ਕੇ ਤੋਰ ਸਕਦੇ ਆ, ਉਹ ਇਹਨਾਂ ਦੀ ਮਰਜ਼ੀ ਆ, ਸਾਡਾ ਉਹਦੇ 'ਚ ਕੋਈ ਲੈਣ ਦੇਣ ਨਹੀਂ। ਅਸੀਂ ਇਹਨੂੰ ਪਰਿਵਾਰ ਦੀ ਸਹਿਮਤੀ ਤੇ ਆਪ ਦੀ ਸਹਿਮਤੀ ਦੇ ਨਾਲ ਅੱਜ ਪੱਪੂ ਨੂੰ ਲੈ ਕੇ ਜਾ ਰਹੇ ਹਾਂ। ਪੱਪੂ ਤਿਆਰ ਆ ਤੇ ਪਰਿਵਾਰ ਚੜ੍ਹਦੀ ਕਲਾ 'ਚ ਰਵੇ। ਸਾਡੇ ਵੱਲੋਂ ਭੁੱਲਾਂ ਚੁੱਕਾਂ ਦੀ ਖਿਮਾ ਆ ਜੀ।
ਚੰਗੀਆਂ ਮਾੜੀਆਂ ਗੱਲਾਂ ਚੱਲਦੀਆਂ ਰਹਿੰਦੀਆਂ ਨੇ। ਜਿਵੇਂ ਵੀਰ ਹੋਣਾਂ ਬਾਰੇ ਸਾਨੂੰ ਕਾਫੀ ਜਿਹੜੇ ਇਤਲਾਹ ਦੇਣ ਵਾਲੇ, ਜਿਵੇਂ ਪਹਿਲਾਂ ਵੀ ਵੀਰ ਨੂੰ ਆਉਂਦੇ ਇਹੋ ਗੱਲ ਕਹੀ ਕਿ ਮੇਰੇ ਸਾਰੇ ਆਪਣੇ ਨਹੀਂ ਮੇਰੇ ਪਿੰਡ 'ਚ। ਜੇ ਮੈਂ ਸੇਵਾ ਕਰਦਾ ਨਾ ਤੇ ਮੇਰੇ ਤੁਸੀਂ ਪਿੰਡ 'ਚ ਜਾ ਕੇ ਪਤਾ ਕਰੋਗੇ ਤੇ ਸੱਤੀਆਂ ਨੇ ਤੁਹਾਨੂੰ ਕਹਿਣਾ ਯਾਰ ਇਹ ਪੈਸੇ ਖਾਂਦਾ, ਇਹ ਉਹ ਕਰਦਾ, ਕਿਉਂਕਿ ਸਾਰੇ ਮੇਰੇ ਪਿਆਰ ਕਰਨ ਵਾਲੇ ਨਹੀਂ ਆ। ਇਸੇ ਤਰ੍ਹਾਂ ਸਾਰੇ ਤੁਹਾਡੇ ਮਿੱਤਰ ਹੀ ਨਹੀਂ ਆ, ਠੀਕ ਹੈ ਨਾ? ਸੋ ਕਈ ਸੌ ਚੰਗੀਆਂ ਮਾੜੀਆਂ ਗੱਲਾਂ ਸਾਨੂੰ ਵੀ ਕਈ ਵਾਰੀ ਕੀ ਹੁੰਦਾ, ਕੁਝ ਚੀਜ਼ਾਂ ਜਿਹੜੀਆਂ ਹੁੰਦੀਆਂ, ਜਿਹੜੀਆਂ ਜਦੋਂ ਆਪਣੇ ਕੋਲ ਸਬੂਤ ਹੀ ਨਹੀਂ, ਅਸੀਂ ਕਿਵੇਂ ਕਹਿ ਦਈਏ ਤੁਸੀਂ ਕੁੱਟਮਾਰ ਕੀਤੀ ਜਾਂ ਕਿਵੇਂ ਆ। ਕਿਸੇ ਚੀਜ਼ ਦਾ ਕੁਝ ਨਹੀਂ। ਤੁਸੀਂ ਆਪਣੇ ਮੁਤਾਬਕ ਵਧੀਆ ਰੱਖਿਆ, ਜੀਵਨ ਵਧੀਆ ਦਿੱਤਾ, ਅਸੀਂ ਗਾਂਹ ਅੱਗੇ ਜੀਵਨ ਵਧੀਆ ਦੇਵਾਂਗੇ। ਪਿੰਡ ਨਵਾਂ ਪਿੰਡ, ਥਾਣਾ ਝੰਡੇਰ, ਜ਼ਿਲ੍ਹਾ ਅੰਮ੍ਰਿਤਸਰ, ਫਤਿਹਗੜ੍ਹ ਚੂੜੀਆਂ ਦੇ ਨੇੜੇ ਪਿੰਡ ਪੈਂਦਾ ਜੀ ਨਵਾਂ ਪਿੰਡ। ਜਿਹੜਾ ਮਹਿਤਾ ਰੋਡ ਵਾਲਾ ਨਵਾਂ ਪਿੰਡ ਉਹ ਨਹੀਂ ਆ, ਇਹ ਨਵਾਂ ਪਿੰਡ ਫਤਿਹਗੜ੍ਹ ਚੂੜੀਆਂ ਲਾਗੇ ਆ। ਹੁਣ ਅਸੀਂ ਚਾਲੇ ਪਾਉਣ ਲੱਗੇ ਆ। ਗੁਰੂ ਸਾਹਿਬ ਚੜ੍ਹਦੀ ਕਲਾ 'ਚ ਰੱਖਣ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੇਖੋ ਜੀ, ਪਰਿਵਾਰ ਕਹਿੰਦਾ ਸੀ ਕਿ ਪੱਪੂ ਨੇ ਜਾਣਾ ਨਹੀਂ ਤੇ ਪੱਪੂ ਗੱਡੀ 'ਚ ਵੇਖੋ ਕਿਵੇਂ ਭੱਜ ਭੱਜ ਕੇ ਬਹਿਣ ਡਿਆ। ਲਓ ਜੀ, ਉਹ ਗੱਡੀ ਖੋਲੋ ਛੇਤੀ ਯਾਰ। ਰੁਕ ਜਾ, ਰੁਕ ਜਾ ਪੱਪੂ, ਰੁਕ ਜਾ, ਗੱਡੀ ਖੋਲਦਾ ਮੈਂ, ਰੁਕ ਜਾ। ਸੋ ਤੁਸੀਂ ਦੇਖ ਸਕਦੇ ਹੋ ਕਿ ਪਰਿਵਾਰ ਕਹਿੰਦਾ ਜੀ ਇਹਨੇ ਜਾਣਾ ਨਹੀਂ, ਤਾਂ ਮੈਂ ਕਹਿੰਦਾ ਪੱਪੂ ਦੀ ਜਿੰਨੀ ਸਪੀਡ ਆ ਨਾ, ਅਸੀਂ ਕੁਝ ਕਹਿ ਹੀ ਨਹੀਂ ਸਕਦੇ, ਤੁਸੀਂ ਖੁਦ ਦੇਖ ਸਕਦੇ ਹੋ। ਬਾਕੀ ਬਹੁਤ ਵਧੀਆ ਪਰਿਵਾਰ, ਸਹਿਮਤੀ ਵਾਲਾ ਪਰਿਵਾਰ ਹੈ ਜੀ। ਧੰਨਵਾਦ। ਚੱਲ ਵੀ। ਟਾਈਮ ਤੇ ਦੱਸ।
7।
7 ਵਜੇ ਆ?
ਹਾਂ।
ਤੇ ਸ਼ਾਮ ਨੂੰ ਰੋਟੀ ਕਿੰਨੇ ਵਜੇ ਬਣਾਈਦੀ ਆ?
7 ਵਜੇ।
ਟਾਈਮ ਦੱਸ ਦੇਣਾ ਨਾ ਸਾਰਿਆਂ ਨੂੰ।
ਹਾਂ।
ਸੋ ਘੜੀ ਬੱਧੀ ਆ ਜੀ, ਤੇ ਘੜੀ ਬੰਨ੍ਹ ਕੇ ਇੰਨਾ ਜ਼ਿਆਦਾ ਖੁਸ਼ ਹੈ ਕਿ ਟਾਈਮ ਵੇਖ ਵੇਖ ਕੇ ਦੱਸਦਾ ਸਾਨੂੰ। ਅਸਲ ਦੇ ਵਿੱਚ ਇਹ ਭਗਤ ਹੈ, ਅਸਲ ਦੇ ਵਿੱਚ ਇਹ ਭਗਤ ਨੇ, ਇਹ ਰੱਬ ਰੂਪੀ ਬੰਦੇ ਨੇ। ਬਾਕੀ ਇਹ ਵੀਡੀਓ ਤੁਸੀਂ ਪੂਰੀ ਦੇਖ ਲਈ ਤਾਂ ਇਹਦੇ ਵਿੱਚ ਜਿਹੜੀ ਇੱਕ ਗੁਰਪ੍ਰੀਤ ਬਾਈ ਨੂੰ ਲੈ ਕੇ ਗੱਲਬਾਤ ਹੋਈ ਆ, ਉਹ ਜਿਵੇਂ ਇਸ ਵੀਰ ਨੇ ਸਿੱਧਾ ਨਾਂ ਨਹੀਂ ਲਿਆ, ਇਸ ਵੀਰ ਨੇ ਸਿਰਫ ਸਾਨੂੰ ਇੰਨਾ ਕਿਹਾ ਸੀ ਕਿ ਲੁਧਿਆਣੇ ਦੀ ਸੰਸਥਾ ਹੈ ਜੀ, ਉਹਨਾਂ ਨੇ ਬੰਦਾ ਕਿਸੇ ਦੇ ਘਰੋਂ ਛਡਾਇਆ ਤੇ 10,000 ਚ ਵੇਚਤਾ। ਤਾਂ ਲੁਧਿਆਣੇ ਤਾਂ ਸੰਸਥਾ ਤੁਹਾਨੂੰ ਪਤਾ ਕਿਹੜੀ ਆ। ਸੋ ਇਸੇ ਤਰ੍ਹਾਂ ਹੀ ਜਦੋਂ ਅਸੀਂ ਕਿਸੇ ਦੇ ਘਰੇ ਜਾਂਦੇ ਆ, ਸਾਨੂੰ ਕਿਹਾ ਜਾਂਦਾ ਜੀ ਫਲਾਣੀ ਸੰਸਥਾ ਵਾਲੇ ਜਿਹੜੇ ਆ ਉਹ ਪੈਸੇ ਲੈ ਲਏ ਉਹਨਾਂ ਨੇ, ਜਾਂ ਉਹਨਾਂ ਨੇ ਬੰਦਾ ਅਗਾੜੀ ਦੇ ਦਿੱਤਾ। ਕਿਉਂਕਿ ਪਾਲ ਵੀਰ ਨੂੰ ਵੀ ਇੱਕ ਦੋ ਘਰਾਂ ਦੇ ਵਿੱਚ ਗਿਆ ਤਾਂ ਉੱਥੇ ਇਹ ਸਵਾਲ ਕੀਤਾ ਗਿਆ ਸੀ ਕਿ ਹੈਪੀ ਪੈਸੇ ਲੈ ਲੈਂਦਾ। ਜਦੋਂ ਅਸੀਂ ਜਾਂਦੇ ਆ, ਸਾਨੂੰ ਹੋਰ ਕਿਸੇ ਸੰਸਥਾ ਦਾ ਨਾਂ ਲਾ ਦਿੱਤਾ ਜਾਂਦਾ। ਸੋ ਇਹ ਵੀ ਇੱਕ ਵੱਡੇ ਪੱਧਰ ਤੇ ਇਹ ਚੀਜ਼ ਹੋ ਰਹੀ ਆ। ਬਾਕੀ ਅਸੀਂ ਖੜੇ ਆ ਜੀ, ਜੇ ਸੱਚੇ ਆ ਤਾਂ ਖੜੇ ਆ, ਅਕਾਲ ਪੁਰਖ ਦੀ ਕਿਰਪਾ ਆ। ਹੁੰਦਾ ਸਾਰਾ ਕੁਝ ਸੰਗਤ ਦੇ ਸਾਥ ਨਾਲ ਹੀ ਆ, ਪਰ ਚੋਰੀ ਨਹੀਂ, ਦੱਸ ਕੇ। ਸੋ ਸੰਗਤ ਜੀ, ਇਹ ਵੀਡੀਓ ਅਸੀਂ ਪਹਿਲਾਂ ਪਾਈ ਸੀ ਤੇ ਫਿਰ ਡਿਲੀਟ ਕਰ ਦਿੱਤੀ ਗਈ ਸੀ, ਕਿਉਂਕਿ ਉਹਨਾਂ ਵੀਰਾਂ ਦਾ ਪੱਖ ਇਹ ਸੀ ਕਿ ਤੁਸੀਂ ਸਾਡਾ ਪੱਖ ਨਹੀਂ ਰੱਖਿਆ। ਉਹਨਾਂ ਨੇ ਸਾਨੂੰ ਇਹ ਕਿਹਾ ਕਿ 20 ਸਾਲ ਅਸੀਂ ਇਸ ਬੰਦੇ ਨੂੰ ਪ੍ਰਸ਼ਾਦਾ ਛਕਾਇਆ ਜੀ, 20 ਸਾਲ ਇਹਦੀ ਸੇਵਾ ਕੀਤੀ ਆ। ਜੇ ਅਸੀਂ 20 ਸਾਲ ਇਹਨੂੰ ਰੋਟੀ ਨਾ ਦਿੰਦੇ ਤਾਂ ਇਹ ਕਦੋਂ ਦਾ ਮਰ ਗਿਆ ਹੁੰਦਾ। ਤੁਸੀਂ ਵੀਡੀਓ ਇਸ ਤਰੀਕੇ ਨਾਲ ਵੀ ਸੰਗਤ ਅੱਗੇ ਰੱਖ ਸਕਦੇ ਸੀ।
ਇਹ ਉਹਨਾਂ ਦਾ ਪੱਖ ਹੈ। ਤੇ ਸਾਡਾ ਪੱਖ ਇਹ ਆ ਕਿ ਜੇ 20 ਸਾਲ ਉਹਨਾਂ ਨੂੰ ਤਨਖਾਹ ਤੇ ਬੰਦਾ ਰੱਖਣਾ ਪੈਂਦਾ, 20 ਸਾਲਾਂ ਦੇ ਜੇ ਅਸੀਂ 8000 ਨਾਲ ਪੈਸੇ ਵੀ ਲਾਈਏ ਨਾ ਸੰਗਤ ਜੀ, ਤਾਂ 19 ਲੱਖ ਤੇ 20 ਹਜ਼ਾਰ ਰੁਪਈਆ ਬਣਦਾ। 19 ਲੱਖ 20 ਹਜ਼ਾਰ ਰੁਪਈਆ ਇਹ ਵੀਰ ਨੇ ਉਹਨਾਂ ਤੋਂ ਲੈਣਾ ਹੈ ਨਾਰਮਲੀ। ਤਾਂ ਜੇ ਇਸ ਨੂੰ ਉਹ ਨਾ ਰੱਖਦੇ, ਹੋ ਸਕਦਾ ਇਹ ਉਸ ਤੋਂ ਵੀ ਵਧੀਆ ਜ਼ਿੰਦਗੀ ਜੀ ਰਿਹਾ ਹੁੰਦਾ। ਸੋ ਰੋਟੀ ਮਸਲਾ ਨਹੀਂ ਹੈ। ਰੋਟੀ ਤਾਂ ਪੰਜਾਬ ਦੇ ਵਿੱਚ ਰੋਟੀ ਤੋਂ ਨਹੀਂ ਕੋਈ ਮਰ ਸਕਦਾ ਸੰਗਤ ਜੀ, ਕੋਈ ਭੁੱਖਾ ਨਹੀਂ ਮਰ ਸਕਦਾ। ਇਹ ਗੁਰੂਆਂ ਪੀਰਾਂ ਦੀ ਧਰਤੀ ਆ। ਸੋ ਅਸੀਂ ਕੰਮ ਕਰਾਉਣ ਨੂੰ ਬੰਦੇ ਰੱਖਦੇ ਆ, ਨਾ ਕਿ ਰੋਟੀ ਦੇਣ ਨੂੰ। ਇਹ ਸੱਚਾਈ ਹੈ। ਸੋ ਇਹ ਉਹਨਾਂ ਦਾ ਪੱਖ ਸੀ। ਸੋ ਸੰਗਤ ਜੀ, ਬਹੁਤ ਸਾਰੀਆਂ ਗੱਲਾਂ ਹੁੰਦੀਆਂ ਜਿਹੜੀਆਂ ਅਸੀਂ ਉੱਥੇ ਕਈ ਵਾਰੀ ਨਹੀਂ ਕਰਨੀਆਂ ਜ਼ਰੂਰੀ ਸਮਝਦੇ, ਕਿਉਂਕਿ ਕਈ ਵਾਰੀ ਜਦੋਂ ਅਸੀਂ ਕਿਸੇ ਜ਼ਿਮੀਂਦਾਰ ਪਰਿਵਾਰ ਦੇ ਕੋਲੋਂ ਬੰਦਾ ਲੈਣ ਜਾਂਦੇ ਆ ਨਾ, ਤਾਂ ਉੱਥੇ ਬਹਿਸ ਬਹੁਤ ਲੰਮੀ ਹੋ ਜਾਂਦੀ ਆ। ਤਾਂ ਕਿਸੇ ਨੇ ਪੈਰਾਂ ਤੇ ਪਾਣੀ ਨਹੀਂ ਪੈਣ ਦੇਣਾ, ਕਿਉਂਕਿ ਉਹਨਾਂ ਦੀ ਨਿਗਾਹ ਦੇ ਵਿੱਚ ਉਹਨਾਂ ਨੇ ਪਿਛਲੇ 20 ਸਾਲ ਤੋਂ ਇਹਨੂੰ ਪੁੱਤ ਬਣਾ ਕੇ ਰੱਖਿਆ ਜੀ। ਉਹਨਾਂ ਗੱਲਾਂ ਦਾ ਜੀ ਅਸੀਂ ਉਹਨਾਂ ਦੇ ਕੋਲੋਂ ਆਫ ਕੈਮਰਾ ਜਵਾਬ ਜ਼ਰੂਰ ਮੰਗਿਆ ਸੀ, ਪਰ ਕੈਮਰੇ 'ਚ ਨਹੀਂ ਮੰਗਿਆ ਕਿ ਜੇ ਤੁਸੀਂ ਪੁੱਤ ਬਣਾ ਕੇ ਰੱਖਿਆ, ਕਿ ਪੁੱਤ ਦੇ ਕੱਪੜੇ ਅਸੀਂ ਡੰਗਰਾਂ ਵਾਲੇ ਵਾੜੇ ਦੇ ਵਿੱਚ ਰੱਖਾਂਗੇ, ਕਿ ਪੁੱਤ ਦੇ ਕੱਪੜੇ ਅਸੀਂ ਤੋੜੇ ਦੇ ਵਿੱਚ ਰੱਖਾਂਗੇ, ਜਾਂ ਜਿਹਨੂੰ ਅਸੀਂ ਪੁੱਤ ਬਣਾ ਕੇ ਰੱਖਿਆ ਉਹਦਾ ਮੰਜਾ ਅਸੀਂ ਡੰਗਰਾਂ ਵਾਲੇ ਸ਼ੈੱਡ ਦੇ ਥੱਲੇ ਪਾਵਾਂਗੇ, ਜਿੱਥੇ ਕਿ ਪ੍ਰੋਪਰ ਕੋਈ ਕੰਧ ਨਹੀਂ, ਕੁਛ ਨਹੀਂ, ਗਰਮੀ ਕਿੰਨੀ ਜ਼ਿਆਦਾ। ਇਹ ਗੱਲਾਂ ਦੇ ਜਵਾਬ ਅਸੀਂ ਨਹੀਂ ਲੈ ਸਕਦੇ, ਕਿਉਂਕਿ ਨਾ ਹੀ ਉਹਨਾਂ ਨੇ ਦੇਣੇ ਆ, ਨਾ ਉਹਨਾਂ ਨੇ ਕਿਸੇ ਗੱਲ ਤੇ ਪਾਣੀ ਪੈਣ ਦੇਣਾ। ਸੋ ਨਾ ਉਹਨਾਂ ਨੇ ਪੈਰਾਂ ਤੇ ਪਾਣੀ ਪੈਣ ਦੇਣਾ। ਬਾਕੀ ਸੰਗਤ ਕਹੇ ਕਿ 20 ਸਾਲਾਂ ਤੋਂ ਬੱਚਾ ਬਣਾ ਕੇ ਰੱਖਿਆ, ਪਰ ਆਪਦੇ ਬੱਚੇ ਦੇ ਇਹਦੇ 'ਚ ਫਰਕ ਕਿੰਨਾ। ਮੰਨ ਲਓ ਕਿ ਇਸ ਇਨਸਾਨ ਦੇ ਭਾਂਡੇ ਇਕੱਠੇ ਨੇ ਉੱਥੇ, ਇਹਦੇ ਭਾਂਡੇ ਵੀ ਵੱਖਰੇ ਨੇ, ਕਿਉਂਕਿ ਉਹ ਅਸੀਂ ਬੜੀ ਵਾਰੀ ਦਿਖਾ ਚੁੱਕੇ ਪਹਿਲਾਂ ਵੀਡੀਓ ਦੇ ਵਿੱਚ, ਭਾਂਡੇ ਅਲੱਗ, ਮੰਜਾ ਅਲੱਗ, ਡੰਗਰਾਂ ਵਾਲੇ ਵਾੜੇ 'ਚ। ਹੁਣ ਅਸੀਂ ਕਹਿੰਦੇ ਬਾਰ-ਬਾਰ ਉਹ ਚੀਜ਼ਾਂ ਕੀ ਦਿਖਾਈਏ ਕਿ ਇਹ ਉਹਨਾਂ ਦੇ ਭਾਂਡਿਆਂ ਦੇ ਵਿੱਚ ਪ੍ਰਸ਼ਾਦਾ ਛਕ ਸਕਦਾ? ਪੁੱਤ ਹੈ ਨਾ, ਜਾਂ ਤਾਂ ਕਹਿ ਦੇਣ ਵੀ ਯਾਰ ਅਸੀਂ ਰੱਖਿਆ। ਹੁਣ ਅਸੀਂ ਕਹਿੰਦੇ ਅਸੀਂ ਆਸ਼ਰਮ 'ਚ ਇਹਨਾਂ ਨੂੰ ਆਪਦੇ ਭਰਾਵਾਂ ਵਾਂਗ ਰੱਖਦੇ ਆ, ਇਹ ਸਾਡੇ ਆਪਣੇ, ਅਸੀਂ ਪਿਆਰ ਕਰਦੇ ਆ, ਪਰ ਸਾਡੇ ਭਾਂਡੇ ਤਾਂ ਇਕੱਠੇ ਆ ਨਾ। ਜਿਹੜੇ ਥਾਲ ਦੇ ਵਿੱਚ ਇਹ ਪ੍ਰਸ਼ਾਦਾ ਛਕਦੇ ਆ, ਉੱਥੇ ਅਸੀਂ ਛਕਦੇ ਆ, ਕਿਉਂਕਿ ਪਰ ਇਹਨਾਂ ਦੇ ਭਾਂਡੇ ਜਿਹੜੇ ਉਹ ਵੱਖਰੇ ਹੁੰਦੇ ਨੇ। ਇਹ ਬੰਦਾ ਬਿਲਕੁਲ ਮੰਦਬੁੱਧੀ ਹੈ ਤੇ ਪਿਛਲੇ 20 ਸਾਲਾਂ ਤੋਂ ਰੱਖਿਆ ਹੋਇਆ। ਜਿਹੜੇ ਵੀਰ ਨੇ ਨਾਲ ਵੀਡੀਓ ਖੜ ਕੇ ਬਣਾਈ ਆ, ਉਹ ਕਹਿੰਦਾ ਜੀ, ਅਸੀਂ ਉਹਨੂੰ ਕਿਹਾ ਕਿ ਤੁਸੀਂ ਇਹਦੀ 20 ਸਾਲ ਦੀ ਮਿਹਨਤ, ਕਹਿੰਦਾ ਅਸੀਂ ਇਹਦੀ 20 ਸਾਲ ਸੇਵਾ ਕੀਤੀ ਆ, ਉਹ ਸਾਨੂੰ ਕੌਣ ਹਰਜਾਨਾ ਦਊਗਾ? ਸੋ ਉੱਥੇ ਸਾਡਾ ਬਹਿਸ ਕਰਨਾ ਮਤਲਬ ਨਹੀਂ ਬਣਦਾ। ਸਾਡਾ ਫਰਜ਼ ਸੀ ਇਸ ਵੀਰ ਦੀ ਜਾਨ ਛਡਾਉਣਾ, ਕਿਉਂਕਿ ਇਹਨਾਂ ਦਾ ਕੋਈ ਟਾਈਮ ਟੇਬਲ ਨਹੀਂ, ਜਦੋਂ ਮਰਜ਼ੀ ਇਹਨਾਂ ਨੇ ਵਿਚਾਰਿਆਂ ਨੇ ਆਪਣਾ ਜਿਹੜਾ ਗੋਹੇ ਕੂੜੇ ਦਾ ਕੰਮ ਕਰਨ ਲੱਗ ਜਾਣਾ। ਕੌਣ ਇਹਨਾਂ ਨੂੰ ਕਹੂਗਾ ਕਿ ਹੁਣ ਧੁੱਪ ਜ਼ਿਆਦਾ ਚੜ੍ਹ ਗਈ, ਆ ਜਾ ਬਹਿ ਜਾ? ਨਹੀਂ, ਕੋਈ ਨਹੀਂ। ਸੋ ਜਿਹੜੀਆਂ ਗੱਲਾਂ ਉਹਨਾਂ ਨੇ ਕਹੀਆਂ ਕਿ ਅਸੀਂ ਪੁੱਤ ਬਣਾ ਕੇ ਰੱਖਿਆ ਜਾਂ ਅਸੀਂ 20 ਸਾਲ ਇਸ ਇਨਸਾਨ ਦੀ ਸੇਵਾ ਕੀਤੀ ਆ, ਉਹ ਨਿਬੇੜਾ ਗੁਰੂ ਸਾਹਿਬ ਨੇ ਕਰਨਾ। ਜੇ ਸੇਵਾ ਉਹਨਾਂ ਤੇ ਮਾਲਕ ਨੇ ਉਹਨਾਂ ਨੂੰ ਫਲ ਦੇਣਾ, ਜੇ ਅਸੀਂ ਸੇਵਾ ਕੀਤੀ ਸਾਨੂੰ ਫਲ ਮਿਲਣਾ। ਕੁਝ ਗੱਲਾਂ ਪਰਮਾਤਮਾ ਤੇ ਛੱਡ ਦਿੰਦੇ ਆ। ਬੰਦੇ ਨੂੰ ਬਿਲਕੁਲ ਆਪਣੇ ਬਾਰੇ ਨਹੀਂ ਪਤਾ, ਆਪਣੇ ਜੀਵਨ ਜੀਣ ਦੇ ਬਾਰੇ ਨਹੀਂ ਪਤਾ। ਆਪਕਾ
ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਸਤਿਨਾਮ ਵਾਹਿਗੁਰੂ। ਸਤਿ ਚੱਲ।
ਜੇ ਤੂੰ ਨਾਮ ਨਹੀਂ ਜਪਦੀ, ਔਖੀ ਵੇਲੇ ਮਹਾਰਾਜ ਦਾ ਨਾਮ ਜਪਦੀ। ਰੱਬਾ ਸਾਨੂੰ ਬਚਾ ਲਾ, ਅਸੀਂ ਕਿੱਥੇ ਆ ਗਏ। ਅੱਗੇ 84 ਦੇ ਜੇਲ੍ਹ ਖਾਨੇ, ਅੱਗੇ ਮੇਰਾ ਪੁੱਤ ਬੇਟਾ ਮਾਸ ਵੱਖਰਾ ਕਰੀ ਜਾਂਦਾ, ਹੱਡੀਆਂ ਵੱਖਰੀਆਂ ਕਰੀ ਜਾਂਦਾ।
ਆਉਂਦੇ ਜਾਂਦੇ ਵਿਜ਼ਿਟ ਜ਼ਰੂਰ ਕਰੋ ਜੀ, Tera aasra ਖਾਬਾਂ ਦੀ ਨਗਰੀ, ਪਿੰਡ ਵੱਲਾ। ਸਭ ਕੁਝ ਗੁਰੂ ਸਾਹਿਬ ਦੀ ਕਿਰਪਾ ਤੇ ਤੁਹਾਡੇ ਸਾਥ ਨਾਲ ਹੀ ਹੋ ਰਿਹਾ ਜੀ। ਸਾਥ ਜ਼ਰੂਰ ਬਣਾਈ ਰੱਖਿਓ। ਇੱਕ ਜਿਨ੍ਹਾਂ ਦੇ ਘਰੋਂ ਇਸ ਵੀਰ ਨੂੰ ਲਿਆਂਦਾ, ਉੱਥੇ ਇੱਕ ਭਾਈ ਸਾਹਿਬ ਆਏ ਜਿਹੜੇ ਆਉਂਦਿਆਂ ਸਾਰ ਹੀ ਆਫ ਕੈਮਰਾ ਉਹਨਾਂ ਨੇ ਜਿਹੜੀ ਗੱਲ ਕਹੀ, ਬਹੁਤ ਸਾਨੂੰ ਚੁਭੀ ਕਿ ਲੁਧਿਆਣੇ ਵਾਲੀ ਸੰਸਥਾ ਨੇ ਬੰਦਾ ਛਡਾਇਆ, 10,000 ਚ ਅੱਗੇ ਵੇਚਤਾ, ਜੋ ਕਿ ਸੁਣੀਆਂ ਸੁਣਾਈਆਂ ਗੱਲਾਂ ਨੇ। ਜੇ ਪਟਿਆਲੇ ਵਾਲਾ ਜਾਂ ਹੋਰ ਕੋਈ ਵੀਰ ਜਾਂਦਾ ਆ ਤਾਂ ਸਾਡਾ ਨਾਮ ਲਾ ਦਿੱਤਾ ਜਾਂਦਾ, ਜੇ ਅਸੀਂ ਜਾਂਦੇ ਆ ਉਹਨਾਂ ਦਾ ਨਾਮ ਲਾ ਦਿੱਤਾ ਜਾਂਦਾ। ਸੋ ਗੁਰੂ ਸਾਹਿਬ ਚੜ੍ਹਦੀ ਕਲਾ 'ਚ ਰੱਖਣ, ਸਰਬੱਤ ਦਾ ਭਲਾ ਕਰੇ ਪ੍ਰਮਾਤਮਾ, ਭੁੱਲਾਂ ਚੁੱਕਾਂ ਦੀ ਖਿਮਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।